ਆਲੂ ਬੁਖਾਰੇ ਤੁਸੀਂ ਚਾਰ ਲੈ ਲਓ, ਉਹਦੇ 'ਚ ਦੋ ਇਮਲੀ ਦੇ ਦਾਣੇ ਰਾਤ ਨੂੰ ਭਿਉਂ ਦਿਓ ਜੀ।
ਠੀਕ ਹੈ, ਠੀਕ ਹੈ।
ਸਵੇਰੇ ਉੱਠ ਕੇ ਉਹਦੇ ਹਿੜਕਾਂ ਕੱਢੋ, ਉਹਨੂੰ ਪੂਰਾ ਜੂਸ ਬਣਾ ਕੇ ਰਸ਼ ਕਰਕੇ, ਤੁਹਾਡੇ ਪੇਜ ਦੇ ਉੱਤੇ ਆਪਾਂ ਪਾਇਆ ਵੀ ਹੋਇਆ, ਤੇ ਉਹ ਤੁਸੀਂ ਮੈਸ਼ ਕਰਕੇ ਉਹਦਾ ਜੂਸ ਬਣਾ ਕੇ ਉਹ ਤੁਸੀਂ ਪੀਣਾ ਸ਼ੁਰੂ ਕਰੋ।
ਮੈਂ ਮੈਸ਼ ਕਰ ਲਈ, ਮੈਸ਼ ਕਰ ਲਈ ਜੀ, ਮੈਸ਼ ਕਰ ਲਈ।
ਤੇ ਅਸੀਂ ਕਹਿੰਦੇ ਜੀ ਬਹੱਤਰ ਘੰਟੇ ਦੇ ਵਿੱਚ ਵਿੱਚ ਬੰਦੇ ਨੂੰ ਅਹਿਸਾਸ ਹੋ ਜਾਂਦਾ ਵੀ ਮੈਂ ਕਿਸ ਤਰ੍ਹਾਂ ਕੁਦਰਤ ਮੇਰੀ ਮਦਦ ਕਰ ਰਹੀ ਹੈ, ਕਿਸ ਤਰ੍ਹਾਂ ਕੁਦਰਤ ਮੇਰੇ ਲਿਵਰ ਨੂੰ ਠੀਕ ਕਰ ਰਹੀ ਹੈ।
ਇੰਨਾ ਕੁ ਢੱਕਣ ਜ਼ਰੂਰ ਇਹ ਪਿਲਾਉਂਦੇ ਨੇ ਜੀ।
ਇਹ ਪੀਓ ਜੀ ਤੁਸੀਂ, ਦੇਖੋ ਪੀ ਕੇ
ਜੀ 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 ਮੈਂ ਤਾਂ ਹਮੇਸ਼ਾ ਹੀ ਪੀਂਦਾ, ਚਲੋ ਅੱਜ ਕੈਮਰੇ ਦੇ ਸਾਹਮਣੇ ਅਸੀਂ ਜੀ।
ਕੈਮਰੇ ਤੇ। ਹਾਂ, ਸਿਰਫ ਇਸ ਇੱਕ ਢੱਕਣ ਨੇ ਨਾ ਜੀ, ਮੈਂ ਕਹਿੰਦਾ ਤਕਰੀਬਨ ਪੰਜਾਬ ਦੇ ਵਿੱਚ ਅੱਛੇ ਖਾਸੇ ਹਜ਼ਾਰਾਂ ਦੇ ਤਾਦਾਦ ਤੇ ਲੋਕ ਠੀਕ ਹੋ ਗਏ ਜੀ, ਫੈਟੀ ਲੀਵਰ ਦੇ ਜਿੰਨੇ ਲੋਕ ਸੀਗੇ।
ਹੂੰ ਹੂੰ ਇੱਕ ਹੈ ਕੀ ਚੀਜ਼,
ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ,
ਇੱਕ ਹੈ ਕੀ ਚੀਜ਼?
ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ ਜਿਹਦੀ ਫਾਰਮੂਲੇਸ਼ਨ ਸਾਡੇ ਬਜ਼ੁਰਗਾਂ ਨੇ, ਪੜਦਾਦਿਆਂ ਨੇ। ਕਈ ਲੋਕਾਂ ਨੂੰ ਰੋਗ ਹੀ ਕੋਈ ਨਹੀਂ ਹੈਗਾ, ਪਰ ਵਹਿਮ ਦਾ ਰੋਗ ਪੈ ਗਿਆ, ਅਛੂਤ ਦਾ ਰੋਗ ਪੈ ਗਿਆ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ, ਕਿਸੇ ਗੰਦੀ ਚੀਜ਼ ਨੂੰ ਹੱਥ ਲਾ ਲਿਆ ਜਦੀ ਹੱਥ ਧੋਣ ਲੱਗ ਜਾਣਾ।
ਹੂੰ ਹੂੰ
ਉਹਨਾਂ ਲੋਕਾਂ ਦੀ ਟੈਨਸ਼ਨ ਹੀ ਇੰਨੀ ਕੁ ਵੱਧ ਗਈ ਵੀ ਉਹ ਦਿਮਾਗ ਉਹੋ ਜਿਹੇ ਕੈਮੀਕਲ ਪ੍ਰੋਡਿਊਸ ਕਰੀ ਜਾਂਦਾ, ਦਿਮਾਗ ਉਹੋ ਜਿਹਾ ਹੀ ਚੱਲੀ ਜਾਂਦਾ, ਸਰੀਰ ਵੀ ਉਹੋ ਜਿਹਾ ਹੀ ਚੱਲੀ ਜਾਂਦਾ, ਹਰ ਟਾਈਮ ਨੈਗੇਟਿਵਿਟੀ ਭਰੀ ਪਈ ਆ, ਸ਼ੁਕਰਾਨਾ ਹੈ ਹੀ ਨਹੀਂ ਗਾ। ਔਰ ਜਦੋਂ ਅਸੀਂ ਦੇਖਦੇ ਹਾਂ ਵੀ ਇਕੱਲਾ ਫੈਟੀ ਲੀਵਰ ਨਹੀਂ ਆਉਂਦਾ, ਫਿਰ ਉਹ ਫੈਟੀ ਲੀਵਰ ਨਾਲ ਨਾਲ ਆਪਦੇ ਕੋਲੈਸਟਰੋਲ ਵੀ ਲੈ ਕੇ ਆਉਂਦਾ, ਯੂਰਿਕ ਐਸਿਡ ਵੀ ਲੈ ਕੇ ਆਉਂਦਾ, ਚਮੜੀ ਦਾ ਰੋਗ ਵੀ ਲੈ ਕੇ ਆਉਂਦਾ, ਸਾਈਨਸ ਵਰਗੀਆਂ ਦਿੱਕਤਾਂ ਵੀ ਲੈ ਕੇ ਆਉਂਦਾ। ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਫੇਰ ਨਹੀਂ ਰੁਕਦੀਆਂ, ਜਦੋਂ ਯੂਰਿਕ ਐਸਿਡ ਵਧੀ ਗਿਆ ਵਧੀ ਗਿਆ, ਫਿਰ ਉਹ ਤੋਂ ਬਾਅਦ ਆਰ ਏ ਫੈਕਟਰ, ਜਿਹਨੂੰ ਆਪਾਂ ਗਠੀਏ ਦੇ ਰੂਪ ਵੀ ਕਹਿ ਸਕਦੇ ਹਾਂ, ਹੌਲੀ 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 ਬੰਦਾ ਕਹਿੰਦਾ ਜੀ ਮੇਰੀ ਤਾਂ ਜ਼ਿੰਦਗੀ ਬਿਲਕੁਲ ਨਰਕ ਹੋ ਗਈ, ਪੈਸਾ ਬਹੁਤ ਜੋੜ ਲਿਆ। ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ ਕੀ ਆ, ਉਹਨੂੰ ਅਸੀਂ ਤਿਆਰ ਹੀ ਇਸ ਲੋਟ ਕੀਤਾ ਹੋਇਆ ਵੀ ਇੱਕ ਹਿਸਾਬ ਦਾ ਬੂਸਟਰ ਕਹਿ ਲਓ, ਇੱਕ ਹਿਸਾਬ ਦਾ ਉਹ ਰਿਕਵਰੀ ਏਜੰਟ ਕਹਿ ਲਓ, ਜਾਂ ਇੱਕ ਹਿਸਾਬ ਦਾ ਇੱਕ ਇਸ ਤਰ੍ਹਾਂ ਦਾ ਫਾਰਮੂਲੇਸ਼ਨ ਆ ਫਰੂਕੀ ਜੀ, ਵੀ ਜਿੰਨਾ ਲੋਕਾਂ ਨੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿੰਨਾ ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਇੱਕ ਬੋਤਲ ਆਪ ਪੀਤੀ, ਪੰਜ ਬੋਤਲਾਂ ਅੱਗੇ ਵੰਡੀਆਂ, ਤਾਂ ਇਹਦੇ ਪਿੱਛੇ ਕਾਰਨ ਇਹ ਹੈ ਜੇ ਉਹਨਾਂ ਦਾ ਕੋਈ ਫਾਇਦਾ ਹੋਇਆ।
ਬੂਸਟ ਹੋ ਜਾਂਦਾ। ਹੂੰ ਹੂੰ ਤੁਸੀਂ ਸਾਨੂੰ ਦੱਸੋ ਵੀ ਜਿਹੜੇ ਲੋਕ ਘਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵਰਗਾ ਫਾਇਦਾ ਲੈਣਾ ਚਾਹੁੰਦੇ ਨੇ, ਉਹ ਕੀ ਕਰਨ?
ਸਭ ਤੋਂ ਪਿਆਰਾ ਨੁਕਤਾ ਹੈਗਾ ਜੀ ਉਹ ਇਹ ਹੈ ਵੀ ਤੁਸੀਂ ਪਾਣੀ ਦੀ ਮਾਤਰਾ ਕਰ ਦਿਓ ਸਾਢੇ ਤਿੰਨ ਤੋਂ ਚਾਰ ਲੀਟਰ, ਔਰ ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਦਿੱਕਤ ਹਜੇ ਨਹੀਂ ਹੈਗੀ।
ਹੂੰ ਠੀਕ ਹੈ, ਠੀਕ ਹੈ।
ਦੂਸਰਾ ਆਲੂ ਬੁਖਾਰੇ ਤੇ ਇਮਲੀ ਵਾਲਾ ਜਿਹੜਾ ਨੁਕਤਾ ਵਾ, ਪਹਿਲਾਂ ਆਪਾਂ ਜਾਂਚ ਕਰੀਏ ਕਿ ਇਹ ਬੰਦਾ ਮਰੀਜ਼ ਆ ਕਿ ਉਹਨੂੰ ਬਣਾ ਦਿੱਤਾ ਗਿਆ ਮਰੀਜ਼।
ਹੂੰ ਠੀਕ ਹੈ।
ਬਹੁਤ ਸਾਰੇ ਲੋਕ ਨੇ ਮਰੀਜ਼ ਹੈ ਹੀ ਨਹੀਂ ਗੇ।
ਹੂੰ
ਹੁਣ ਬਾਈ ਸਾਲ ਦੇ ਮੁੰਡੇ ਨੂੰ ਇੱਕ ਮਰੀਜ਼ ਬਣਾਤਾ ਜਿਹਨੇ ਜ਼ਿੰਦਗੀ 'ਚ ਕਦੇ ਗ੍ਰਸਤੀ ਜੀਵਨ ਹੰਢਾਇਆ ਹੀ ਨਹੀਂ, ਉਹਨੂੰ ਮਰੀਜ਼ ਬਣਾਤਾ ਵੀ ਤੁਹਾਡਾ ਜੀ ਜਿਹੜਾ ਆਕਾਰ ਉਹ ਛੋਟਾ, ਤੇ ਉਹ ਵਿਚਾਰਾ ਡਿਪਰੈਸ਼ਨ ਵਾਲੀ ਸਟੇਟ ਦੇ ਵਿੱਚ ਵੜੀ ਜਾ ਰਿਹਾ, ਵੜੀ ਜਾ ਰਿਹਾ, ਵੜੀ ਜਾ ਰਿਹਾ।
ਹੂੰ ਹੂੰ
ਜਾਂ ਅੱਜ ਜਿਹੜਾ ਬਜ਼ੁਰਗ ਚਾਲੀ ਸਾਲ ਦਾ ਹੋ ਗਿਆ, ਉਹ ਚਾਲੀ ਸਾਲ ਦੇ ਬਜ਼ੁਰਗ ਨੇ ਸੱਠ ਸਾਲ ਦਾ ਹੋ ਜਾਣਾ, ਜਿਹੜਾ ਉਹ ਵੀਹ ਸਾਲ ਦਾ ਮੁੰਡਾ ਉਹਨੇ ਚਾਲੀ ਸਾਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ। ਜਦੋਂ ਇਹਨਾਂ ਦੀ ਲਾਈਫ ਨੇ ਗਰੋਥ ਕਰਨੀ ਆ ਤਾਂ ਇੱਕ ਚੀਜ਼ ਮੈਨੂੰ ਜਿਹੜੀ ਖੱਟਣੀ ਆ, ਜਿਹੜੀ ਚੀਜ਼ ਮੇਰੀ ਸਾਰੀ ਉਮਰ ਦੀ ਕਮਾਈ ਆ, ਉਹ ਇਹ ਆ ਵੀ ਮੈਂ ਇਹਨਾਂ ਦਾ ਭਰੋਸਾ ਇੰਨਾ ਕੁ ਜਿੱਤਾਂ, ਇੰਨਾ ਕੁ ਭਰੋਸਾ ਇਹਨਾਂ ਦੇ ਉੱਤੇ ਬਣਾ ਕੇ ਰੱਖਾਂ ਔਰ ਇਮਾਨਦਾਰੀ ਨਾਲ ਚੱਲਾਂ ਵੀ ਸਾਰੀ ਜ਼ਿੰਦਗੀ ਵਾਸਤੇ ਉਹ ਕਹਿਣ ਜੇ ਕਦੇ ਦਿੱਕਤ ਆਵੇ ਤਾਂ ਯੋਧੇ ਨੂੰ ਪੁੱਛਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਅੱਜ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜੋ ਦੁਬਈ ਦੇ ਵਿੱਚੋਂ ਲੀਵਰ ਐਕਸਪਰਟ ਦਾ ਅਵਾਰਡ ਹੈਗਾ ਇੰਟਰਨੈਸ਼ਨਲੀ ਲੈ ਚੁੱਕੇ ਨੇ। ਲੈਣ ਦਾ ਕਾਰਨ ਹੈ ਕਿ ਉਹਨਾਂ ਦੇ ਜਿਹੜੇ ਨੁਸਖੇ ਨੇ, ਜਿਹੜੇ ਫਾਰਮੂਲੇ ਨੇ, ਇਸ ਵੇਲੇ ਜਿਹੜੇ ਉਹ ਦੱਸਦੇ ਨੇ ਆਮ ਰੂਟੀਨ, ਉਹ ਰੂਟੀਨ ਦੇ ਵਿੱਚ ਦੱਸਦੇ ਨੇ, ਪਰ ਲੋਕ ਕਹਿੰਦੇ ਨੇ ਕਿ ਸਾਡਾ ਜਿਹੜਾ ਅਸਰ ਹੋਇਆ ਬੜਾ ਘੈਂਟ ਅਸਰ ਹੋਇਆ, ਬੜਾ ਕਰਾਮਾਤੀ ਸਟਾਈਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਹੈਗੀ ਜਿਹੜੀ ਤਬਦੀਲ ਹੋਈ ਹੈ। ਕੀ ਚੀਜ਼ ਹੈ, ਕੀ ਨੁਸਖਾ ਹੈ, ਕੀ ਫਾਰਮੂਲਾ ਔਰ ਕਿਵੇਂ ਅਸੀਂ ਆਸਾਨੀ ਨਾਲ ਉਹਨੂੰ ਬਣਾ ਸਕਦੇ ਹਾਂ, ਅੱਜ ਉਹੀ ਗੱਲਬਾਤ ਤੁਹਾਡੇ ਨਾਲ ਅਸੀਂ ਲੈ ਕੇ ਆਏ ਹਾਂ। ਸਾਡੇ ਨਾਲ ਯੋਧਾ ਸਿੰਘ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਫਰੂਕੀ ਜੀ, ਖਾਸ ਕਰਕੇ ਤੁਹਾਡਾ ਤੇ ਹਕੀਕਤ ਟੀਵੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਆਪਾਂ ਪੂਰੇ ਪੰਜਾਬ ਦੇ ਵਿੱਚ ਸਾਰੇ ਭਾਈਚਾਰਾ, ਜਿੰਨਾ ਆਪਣੇ ਪੰਜਾਬੀ ਭਾਈਚਾਰਾ, ਉਹਨਾਂ ਤੱਕ ਆਪਣਾ ਐਡਰੈਸ ਵੀ ਕਰ ਸਕਦੇ ਹਾਂ, ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚਾ ਸਕਦੇ ਹਾਂ।
ਜੀ
ਸੋ ਅਸੀਂ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ।
ਜੀ ਜੀ ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਨੁਸਖੇ, ਫਾਰਮੂਲੇ ਔਰ ਇਸ ਇਹ ਤੁਸੀਂ ਇਹ ਦੇਖੋ, ਇਹ ਇੰਨਾ ਕਿ ਢੱਕਣ ਆਉਂਦੇ ਸਾਰ ਮੈਨੂੰ ਲੱਗਦਾ ਅਸੀਂ ਅੱਜ ਪੀਤਾ ਨਹੀਂ, ਆਉਂਦੇ ਸਾਰ ਮੈਨੂੰ ਇੰਨਾ ਕੁ ਢੱਕਣ ਜ਼ਰੂਰ ਇਹ ਪਿਲਾਉਂਦੇ ਨੇ।
ਇਹ ਪੀਓ ਜੀ ਤੁਸੀਂ, ਦੇਖੋ ਪੀ ਕੇ
ਜੀ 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 ਮੈਂ ਤਾਂ ਹਮੇਸ਼ਾ ਹੀ ਪੀਂਦਾ, ਚਲੋ ਅੱਜ ਕੈਮਰੇ ਦੇ ਸਾਹਮਣੇ ਅਸੀਂ ਜੀ।
ਕੈਮਰੇ ਦੇ। ਹਾਂ ਬਿਲਕੁਲ
ਟੇਸਟ ਬੜਾ ਲਾਜਵਾਬ।
ਫਰੂਕੀ ਜੀ, ਸਿਰਫ ਇਸ ਇੱਕ ਢੱਕਣ ਨੇ ਨਾ ਜੀ, ਮੈਂ ਕਹਿੰਦਾ ਤਕਰੀਬਨ ਪੰਜਾਬ ਦੇ ਵਿੱਚ ਅੱਛੇ ਖਾਸੇ ਹਜ਼ਾਰਾਂ ਦੇ ਤਾਦਾਦ ਤੇ ਲੋਕ ਠੀਕ ਹੋ ਗਏ ਜੀ, ਫੈਟੀ ਲੀਵਰ ਦੇ ਜਿੰਨੇ ਲੋਕ ਸੀਗੇ।
ਇੱਕ ਹੈ ਕੀ ਚੀਜ਼?
ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ, ਜਿਹਦੀ ਫਾਰਮੂਲੇਸ਼ਨ ਸਾਡੇ ਬਜ਼ੁਰਗਾਂ ਨੇ, ਪੜਦਾਦਿਆਂ ਨੇ, ਉਹਨਾਂ ਨੇ ਬੜੀ ਮਿਹਨਤ ਕਰਕੇ, ਔਰ ਸਭ ਤੋਂ ਵੱਡੀ ਗੱਲ ਮੈਂ ਕਹਿੰਦਾ ਜੀ ਜੜੀ ਬੂਟੀਆਂ ਉਹੀ ਨੇ, ਪਰ ਸਭ ਤੋਂ ਜਿਹੜੀ ਇਹਦੇ 'ਚ ਸ਼ੁੱਧ ਚੀਜ਼ ਆ ਉਹ ਇਹ ਆ ਵੀ ਸਾਡੀ ਸੋਚ, ਸਾਡੀ ਨੀਅਤ ਸਾਫ਼ ਆ। ਔਰ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਬੰਦੇ ਦਾ ਜੇਕਰ ਕੋਈ ਰੋਗ ਹੈ ਤਾਂ ਉਹਨੂੰ ਪਹਿਲਾਂ ਸਮਝੀਏ ਤੇ ਫਿਰ ਆਪਾਂ ਕੰਮ ਅਗਲਾ ਕਰੀਏ।
ਜੀ। ਅੱਛਾ ਯੋਧਾ ਜੀ, ਚਲੋ ਅੱਜ ਥੋੜ੍ਹਾ ਜਿਹਾ ਹਟ ਕੇ ਤੁਹਾਨੂੰ ਇੱਕ ਸਵਾਲ ਹੈ।
ਹਾਂਜੀ
ਬਹੁਤ ਪੁਰਾਣੇ ਅਸੀਂ ਤੁਹਾਨੂੰ ਜਾਣਦੇ ਹਾਂ, ਤੁਹਾਡੇ ਫਾਦਰ ਸਾਹਿਬ ਨਾਲ ਵੀ ਪਹਿਲਾਂ ਬਹੁਤ ਲੋਕਾਂ ਨੂੰ ਨੁਸਖੇ ਫਾਰਮੂਲੇ ਅਸੀਂ ਸਾਂਝੇ ਕੀਤੇ ਨੇ।
ਜੀ।
ਤੁਸੀਂ ਕੈਨੇਡਾ ਸੈਟਲ ਸੀ,
ਜੀ।
ਚੰਗੇ ਭਲੇ ਮੋਟੇ ਡਾਲਰ ਕਮਾਉਂਦੇ ਸੀ ਤੁਸੀਂ ਕੈਨੇਡਾ ਦੇ ਵਿੱਚ, ਗਾਇਕੀ 'ਚ ਨਾਮ ਤੁਹਾਡਾ ਬਣ ਰਿਹਾ ਸੀ, ਠੀਕ ਹੈ, ਤੇ ਫਿਰ ਇੱਧਰਲੇ ਪਾਸੇ ਨੂੰ ਆਉਣ ਦਾ ਕੀ ਕਾਰਨ ਹੋਇਆ ਤੁਹਾਡਾ?
ਕਮਾਉਂਦੇ ਸੀ, ਬਣ ਰਹੇ ਸੀ।
ਤੁਸੀਂ ਤੁਸੀਂ ਕਿਹਾ ਵੀ ਅਸੀਂ ਤਾਂ ਇੱਧਰਲੇ ਪਾਸੇ ਨਹੀਂ ਹੁਣ ਸੈੱਟ ਕਰਨਾ ਸਾਰਾ ਮਾਮਲਾ।
ਬਿਲਕੁਲ, ਮੈਂ ਕਹਿੰਦਾ ਫਰੂਕੀ, ਜੀਵਨ ਦੇ ਵਿੱਚ ਨਾ ਜਿਹੜਾ ਡਿਪਰੈਸ਼ਨ ਆ ਇਹ ਬਹੁਤ ਜ਼ਰੂਰੀ ਆ, ਕਿਉਂਕਿ ਡਿਪਰੈਸ਼ਨ ਦੇ ਵਿੱਚ ਅਹਿਸਾਸ ਹੁੰਦਾ ਵੀ ਅਸੀਂ ਹਨੇਰੇ 'ਚ ਆ।
ਹਾਂਜੀ। ਹੂੰ
ਬਹੁਤ ਹਨੇਰਾ ਹੋਵੇ ਨਾ ਕਿਸੇ ਕਮਰੇ ਦੇ ਵਿੱਚ, ਉਹਦੇ 'ਚ ਇੱਕ ਛੋਟਾ ਜਿਹਾ ਦੀਆ ਜਗਾ ਦਿਓ ਤੇ ਤੁਸੀਂ ਦੇਖੋਗੇ ਵੀ ਉਹ ਛੋਟੇ ਜਿਹੇ ਇੱਕ ਦੀਏ ਦੀ ਲੋ ਸਾਰੇ ਕਮਰੇ ਦੇ ਵਿੱਚ ਰੋਸ਼ਨੀ ਭਰ ਸਕਦੀ ਆ। ਔਰ ਹਿੰਮਤ ਉਹਦੀ ਇੰਨੀ ਕੁ ਆ ਵੀ ਜਿਹੜੀ ਚੀਜ਼ ਤੁਸੀਂ ਹਨੇਰੇ 'ਚ ਨਹੀਂ ਲੱਭ ਸਕਦੇ, ਉਹ ਇਕੱਲੇ ਇੱਕ ਦੀਏ ਦੀ ਲੋ ਦੇ ਨਾਲ ਤੁਸੀਂ ਚੀਜ਼ ਲੱਭ ਸਕਦੇ ਹੋ।
ਹੂੰ
ਤਾਂ ਹੁੰਦਾ ਇਹੀ ਸੀਗਾ ਜੀ, ਜਦੋਂ ਚਲੋ ਇੱਕ ਸੀਗਾ ਇੰਟਰਸਟ ਸੀਗਾ, ਆਪਦੇ ਸ਼ੌਂਕ ਸੀਗੇ, ਆਪਦਾ ਕਹਿ ਲਓ ਵੀ ਟੈਲੈਂਟ ਸੀਗਾ, ਉਸ ਚੀਜ਼ ਦੇ ਉੱਤੇ ਵਰਕਆਊਟ ਕਰਨਾ ਚਾਹੁੰਦੇ ਸੀ, ਗਾਣੇ ਕਰਨਾ ਚਾਹੁੰਦੇ ਸੀਗੇ, ਕੀਤੇ ਵੀ, ਆਪਦਾ ਸ਼ੌਂਕ ਵੀ ਪੂਰਾ ਕੀਤਾ।
ਹੂੰ
ਬਟ ਉਹਦੇ ਨਾਲ ਨਾਲ ਜਿਹੜੇ ਲੋਕ ਕੈਨੇਡਾ ਰਹਿੰਦੇ ਸੀਗੇ, ਯੂ ਐਸ ਏ ਰਹਿੰਦੇ ਸੀਗੇ, ਉਹ ਇੱਥੋਂ ਇੰਡੀਆ ਤੋਂ ਦਵਾਈ ਸਾਡੇ ਤੋਂ ਮੰਗਵਾਉਂਦੇ ਸੀਗੇ। ਉਹਨਾਂ ਲੋਕਾਂ ਦੀ ਜਦੋਂ ਇੱਥੋਂ ਦਵਾਈ ਜਾਣੀ, ਉਹਨਾਂ ਤੋਂ ਮੈਂ ਜਦੋਂ ਮਹਾਰਾਜਾ ਸ਼ਾਹੀ ਸ਼ਰਬਤ ਉਹਨਾਂ ਨੂੰ ਉੱਥੇ ਜਾ ਕੇ ਫੜਾਉਣਾ, ਅਤੇ ਉਹਨਾਂ ਲੋਕਾਂ ਨੇ ਅੱਗਿਓਂ ਕਹਿਣਾ ਵੀ ਜੋਧਾ ਜੀ, ਤੁਹਾਡੇ ਜਿਹੜੇ ਫਾਦਰ ਕੰਮ ਕਰ ਰਹੇ ਨੇ ਨਾ, ਇਹ ਬੜਾ ਗੁਣਕਾਰੀ ਆ, ਤੁਹਾਡੇ ਜਿਹੜੇ ਪੜਦਾਦੇ ਨੇ ਕੰਮ ਕੀਤਾ ਨਾ, ਇਹ ਬੜਾ ਗੁਣਕਾਰੀ ਆ।
ਹੂੰ ਹੂੰ
ਔਰ ਬੜੇ ਲੋਕਾਂ ਨੂੰ ਲੱਗਣਾ ਵੀ ਮੈਂ ਵੀ ਸ਼ਾਇਦ ਉਹੀ ਫੀਲਡ 'ਚ ਆ, ਅਤੇ ਉਹਨਾਂ ਨੇ ਮੈਨੂੰ ਵੀ ਆਸ਼ੀਰਵਾਦ ਦੇ ਦੇਣਾ ਵੀ ਪੁੱਤ ਬਹੁਤ ਚੰਗੀ ਲੀਹ 'ਤੇ ਆ, ਲੋਕਾਂ ਦਾ ਫਾਇਦਾ ਕਰ ਰਹੇ ਹੋ, ਲੋਕਾਂ ਦਾ ਭਲਾ ਸੋਚ ਰਹੇ ਹੋ।
ਹੂੰ
ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਆਪਾਂ ਪੈਸੇ ਦੇ ਕੇ ਨਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਤੋਂ ਗੂਗਲ ਦੇ ਉੱਤੇ ਰਿਵਿਊ ਪਵਾਉਣੇ ਹੋਣ ਤੇ ਗੱਲ ਬਿਲਕੁਲ ਮੈਂ ਕਹਿੰਦਾ ਪੈਸਿਆਂ ਦੇ ਵਿੱਚ ਹੀ ਆ, ਰੁਪਈਆ ਤਾਂ ਬਹੁਤ ਉੱਤੇ ਹੋ ਗਿਆ, ਇੱਕ ਰੁਪਈਆ ਵੀ ਵੱਡਾ ਹੁੰਦਾ, ਪੈਸਿਆਂ ਦੇ ਵਿੱਚ ਖੇਡ ਆ।
ਹੂੰ ਹੂੰ
ਜਿਹੜਾ ਆਸ਼ੀਰਵਾਦ ਵਾਲਾ ਕੰਮ ਆ ਨਾ ਜੀ, ਇਹ ਕੰਮ ਤੁਸੀਂ ਕਮਾਉਣਾ ਪੈਂਦਾ, ਇਹ ਕੰਮ ਤੁਸੀਂ ਫੇਕ ਨਹੀਂ ਕਰ ਸਕਦੇ, ਇਹ ਕੰਮ ਤੁਸੀਂ ਕਿਸੇ ਨੂੰ ਪੈਸੇ ਦੇ ਕੇ ਨਹੀਂ ਕਰਾ ਸਕਦੇ।
ਹੂੰ
ਤੁਸੀਂ ਦੇਖੋ ਕਿਸੇ ਵਿਆਹ ਸ਼ਾਦੀ 'ਤੇ ਜਾਂਦੇ ਤਾਂ ਲੋਕ ਸਤਿਕਾਰ ਦਿੰਦੇ ਆ, ਚਾਹੇ ਉਹ ਮੁੰਡੇ ਵਾਲੇ ਬੰਨੇ ਤੋਂ ਜਾਈਏ ਤਾਂ ਕੁੜੀ ਵਾਲੇ ਵੀ ਨਾਲ ਖਟਾ ਖੜਾ ਕੇ ਫੋਟੋ ਕਰਦੇ, ਜੇ ਕੁੜੀ ਵਾਲੇ ਬੰਨੇ ਜਾਈਏ ਤਾਂ ਮੁੰਡੇ ਵਾਲੇ ਨਾਲ ਬਿਠਾ ਕੇ ਸਾਨੂੰ ਇੱਜ਼ਤ ਦਿੰਦੇ ਆ, ਮਾਣ ਦਿੰਦੇ ਆ।
ਹੂੰ
ਉਹ ਕਿਸ ਆਧਾਰ 'ਤੇ ਦਿੰਦੇ ਆ? ਜੇ ਅਸੀਂ ਕਿਸੇ ਦਾ ਕੁਛ ਸਵਾਰਿਆ, ਕਿਸੇ ਦੀ ਕੁਛ ਸਵਾਰਨ ਦੀ ਸਹੀ ਨੀਤ ਰੱਖੀ।
ਹੂੰ ਮਤਲਬ ਤੁਸੀਂ ਤੁਸੀਂ ਕਹਿਣ ਦਾ ਮਤਲਬ ਹੈ ਕਿ ayurveda ਨੂੰ ਜ਼ਿੰਦਗੀ ਦਾ ਮਿਸ਼ਨ ਬਣਾ ਕੇ ਇਸ ਵੇਲੇ ਚੱਲ ਰਿਹਾ, ਤੁਸੀਂ ਇਹ ਗੱਲ ਕਹਿ ਰਹੇ ਹੋ।
ਮੇਰਾ ਇੱਕੋ ਹੀ ਮਿਸ਼ਨ ਆ ਜੀ, ਜਿਹੜਾ ਦੁਖੀ ਆ ਨਾ ਜੀ ਬੰਦਾ, ਮੈਂ ਬਹੁਤ ਸਾਰੇ ਬੱਚੇ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਨੇ, ਉਹ ਦੁਖੀ ਹੋਣ ਦੇ ਕਾਰਨ ਨਸ਼ਿਆਂ 'ਚ ਵੜ ਗਏ ਜੀ।
ਠੀਕ ਹੈ।
ਔਰ ਉਹ ਨਸ਼ਿਆਂ ਦੇ ਵਿੱਚ ਵੜ ਕੇ ਮੈਂ ਉਹਨਾਂ ਨੂੰ ਇੱਕੋ ਗੱਲ ਸਮਝਾਉਂਦਾ ਵੀ ਹੁੰਦਾ, ਬਹੁਤ ਸਾਰੇ ਲੋਕਾਂ ਨਾਲ ਤੁਸੀਂ ਦੇਖੋਗੇ ਮੇਰੀ ਜਿਹੜੀ ਕਮਿਊਨੀਕੇਸ਼ਨ ਆ, ਅਸੀਂ ਲੋਕ ਕਹਿੰਦੇ ਜੀ ਤੁਸੀਂ ਚਾਰਜ ਬਹੁਤ ਮੋਟਾ ਕਰਦੇ ਹੋ ਜਿਹੜੇ ਇੱਕ ਵਾਰੀ ਤੁਹਾਡੇ ਨਾਲ ਗੱਲ ਹੀ ਕਰਨੀ ਹੋਵੇ ਫੋਨ 'ਤੇ। ਉਹਦਾ ਕਾਰਨ ਇਹ ਹੈ ਵੀ ਜਦੋਂ ਅਸੀਂ ਕਿਸੇ ਨਾਲ ਗੱਲ ਕਰਨੀ ਆ ਤਾਂ ਪਹਿਲੀ ਗੱਲ ਸਾਡੇ ਪੜਦਾਦਾ ਜੀ ਦਾ ਅਸੂਲ ਇਹ ਆ ਵੀ ਕਾਕਾ ਨੀਤ ਸਾਫ਼ ਰੱਖਣੀ ਆ, ਦਵਾਈ ਉਹਨੂੰ ਦੇਣੀ ਜਿਹਨੂੰ ਲੋੜ ਆ, ਨਹੀਂ ਲੋੜ ਦਵਾਈ ਦੇਣੀ ਨਹੀਂ।
ਹੁਣ ਜਦੋਂ ਇਹ ਤਿੰਨੇ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਉਹਨਾਂ ਨੇ ਸਾਨੂੰ ਇੱਕ ਚੀਜ਼ ਸਮਝਾਈ ਸੀ ਵੀ ਤੈਨੂੰ ਮਿਲਣ ਵਾਸਤੇ ਪੈਸੇ ਵੱਧ ਰੱਖ ਲਈ, ਪਰ ਕਦੇ ਇਸ ਲਾਲਚ ਨਾ ਪਈ ਵੀ ਯਾਰ ਇਹਨੂੰ ਦਵਾਈ ਚਾਰ ਵੱਧ ਫਾਲਤੂ ਵੇਚ ਕੇ ਆਪਾਂ ਪੈਸੇ ਕਮਾ ਲਈਏ, ਕਿਉਂਕਿ ਉਹ ਜਿਹੜੇ ਤੁਸੀਂ ਫਾਲਤੂ ਦਵਾਈਆਂ ਵੇਚ ਕੇ ਪੈਸੇ ਵੱਟ ਲਏ, ਉਹ ਨਿਕਲਣੇ ਪਤਾ ਹੀ ਨਹੀਂ ਫਿਰ। ਸੋ ਉਹ ਜਿਹੜਾ ਗਿਆਨ ਆ, ਉਹ ਜਿਹੜੀ ਸੋਚ ਆ, ਉਹਦੇ ਆਧਾਰ ਤੇ ਅਸੀਂ ਚੱਲਦੇ ਹਾਂ। ਔਰ ਤੁਸੀਂ ਯਕੀਨ ਮੰਨਿਓ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਇਸ ਚੀਜ਼ ਦੇ ਉੱਤੇ ਪ੍ਰੈਕਟੀਕਲ ਕਰਕੇ ਦੇਖਿਆ, ਐਵਰੀ ਸਿੰਗਲ ਨਾਈਟ ਤਕਰੀਬਨ ਨੌ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵੱਜ ਜਾਂਦੇ ਜੀ, ਤੇ ਤਕਰੀਬਨ ਪੰਜ ਤੋਂ ਲੈ ਕੇ ਸੱਤ ਮੇਰੀਆਂ ਉਹ ਹੁੰਦੀਆਂ ਨੇ ਅਪਾਇੰਟਮੈਂਟਸ ਇੰਟਰਨੈਸ਼ਨਲ, ਔਰ ਉਹਨਾਂ ਦੇ ਵਿੱਚ ਮੈਂ ਤਕਰੀਬਨ ਇੱਕ ਇੱਕ ਕਾਲ ਦੇ ਉੱਤੇ ਵੀਹ ਵੀਹ ਪੱਚੀ ਪੱਚੀ ਮਿੰਟ ਚਾਰਜ ਕਰਦੇ ਹਾਂ ਅਸੀਂ, ਜੋ ਵੀ ਅਸੀਂ ਚਾਰਜਿਸ ਲੈਂਦੇ ਹਾਂ। ਤੇ ਉਦੋਂ ਬਾਅਦ ਉਹ ਲੋਕ ਕਹਿੰਦੇ ਯਾਰ ਬੜਾ ਸਸਤਾ ਸੌਦਾ ਤੁਹਾਡਾ ਤਾਂ, ਇੱਥੇ ਤਾਂ ਸਾਡੇ ਕੈਨੇਡਾ 'ਚ ਕਿਸੇ ਨੂੰ ਅੱਜ ਦੀ ਇਸ ਤਰ੍ਹਾਂ ਦੀ ਗੱਲ ਸ਼ੇਅਰ ਕਰਨੀ ਹੋਵੇ ਤਾਂ ਪਹਿਲੀ ਗੱਲ ਤਾਂ ਇਸ ਲੈਵਲ 'ਤੇ ਗੱਲ ਹੀ ਨਹੀਂ ਸੁਣਦੇ, ਦੂਸਰੀ ਗੱਲ ਜੇ ਉਹਨਾਂ ਨਾਲ ਗੱਲ ਕਰੋ ਵੀ ਤਾਂ ਉਹ ਸਿੱਧਾ ਦਵਾਈ ਵੇਚਣ ਦੀ ਗੱਲ ਕਰਦੇ ਆ, ਤਾਂ ਤੁਸੀਂ ਪਹਿਲੇ ਬੰਦੇ ਮਿਲੋ ਜਿਹੜੇ ਦਵਾਈ ਨਹੀਂ ਦਿੰਦੇ। ਸੋ ਇੱਥੋਂ ਇੱਕ ਚੀਜ਼ ਆਪਾਂ ਨੂੰ ਸਮਝ ਆਉਂਦੀ ਹੈ ਵੀ ਜਿਹੜਾ ਅੱਜ ਬੱਚਾ ਵੀਹ ਸਾਲ ਦਾ ਨਾ ਜੀ, ਜਾਂ ਅੱਜ ਜਿਹੜਾ ਬਜ਼ੁਰਗ ਚਾਲੀ ਸਾਲ ਦਾ ਹੋ ਗਿਆ, ਉਹ ਚਾਲੀ ਸਾਲ ਦੇ ਬਜ਼ੁਰਗ ਨੇ ਸੱਠ ਸਾਲ ਦਾ ਹੋ ਜਾਣਾ, ਜਿਹੜਾ ਉਹ ਵੀਹ ਸਾਲ ਦਾ ਮੁੰਡਾ ਉਹਨੇ ਚਾਲੀ ਸਾਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ। ਜਦੋਂ ਇਹਨਾਂ ਦੀ ਲਾਈਫ ਨੇ ਗਰੋਥ ਕਰਨੀ ਆ ਤਾਂ ਇੱਕ ਚੀਜ਼ ਮੈਨੂੰ ਜਿਹੜੀ ਖੱਟਣੀ ਆ, ਜਿਹੜੀ ਚੀਜ਼ ਮੇਰੀ ਸਾਰੀ ਉਮਰ ਦੀ ਕਮਾਈ ਆ, ਉਹ ਇਹ ਆ ਵੀ ਮੈਂ ਇਹਨਾਂ ਦਾ ਭਰੋਸਾ ਇੰਨਾ ਕੁ ਜਿੱਤਾਂ, ਇੰਨਾ ਕੁ ਭਰੋਸਾ ਇਹਨਾਂ ਦੇ ਉੱਤੇ ਬਣਾ ਕੇ ਰੱਖਾਂ ਔਰ ਇਮਾਨਦਾਰੀ ਨਾਲ ਚੱਲਾਂ ਵੀ ਸਾਰੀ ਜ਼ਿੰਦਗੀ ਵਾਸਤੇ ਉਹ ਕਹਿਣ ਜੇ ਕਦੇ ਦਿੱਕਤ ਆਵੇ ਤਾਂ ਜੋਧੇ ਨੂੰ ਪੁੱਛਣਾ। ਜਦੋਂ ਤੁਸੀਂ ਉਹ ਚੀਜ਼ ਕਮਾ ਲੈਂਦੇ ਹੋ, ਤੁਹਾਨੂੰ ਪੈਸੇ ਦੀ ਫਿਰ ਲਾਲਚ ਨਹੀਂ ਹੈਗੀ। ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ, ਬਹੁਤ ਇਸ ਤਰ੍ਹਾਂ ਦੇ ਮੁੰਡੇ ਵੀ ਹੈਗੇ ਜਿਨ੍ਹਾਂ ਨੂੰ ਮੈਂ ਕਿਹਾ ਯਾਰ ਤੁਸੀਂ ਜਿਮ ਜੁਮ ਸ਼ੁਰੂ ਕਰੋ ਵੀ ਹੋਰ ਕੁਛ ਨਹੀਂ ਹੋਇਆ, ਤੁਸੀਂ ਥੋੜ੍ਹੇ ਡਿਪਰੈਸ਼ਨ 'ਚ ਹੋ, ਤੁਸੀਂ ਜਿਮ ਸ਼ੁਰੂ ਕਰੋ। ਅਤੇ ਅੱਗੇ ਮੈਨੂੰ ਮੁੰਡੇ ਨੇ ਕਿਹਾ ਵੀਰੇ ਪੈਸੇ ਘੱਟ ਨੇ, ਅਤੇ ਮੈਂ ਕਿਹਾ ਅਕਾਊਂਟ ਨੰਬਰ ਭੇਜ, ਤੈਨੂੰ ਪਾਉਂਦੇ ਹਾਂ ਪੈਸੇ, ਤੂੰ ਕੱਲ੍ਹ ਤੋਂ ਜਿਮ ਤਾਂ ਜਾਣਾ ਸ਼ੁਰੂ ਕਰ। ਸੋ ਇਸ ਮੇਰਾ ਇਹਦੇ ਚੀਜ਼ ਦੱਸਣ ਦੇ ਪਿੱਛੇ ਮਕਸਦ ਇਹ ਨਹੀਂ ਹੈਗਾ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੈਂ ਕੋਈ ਸ਼ਾਇਦ ਸ਼ੋਅ ਆਫ ਨਹੀਂ ਕਰਨਾ ਚਾਹੁੰਦਾ ਵੀ ਮੈਂ ਇਸ ਤਰ੍ਹਾਂ ਕਰਦਾ। ਮੈਂ ਤੁਹਾਡੇ ਅੱਗੇ ਇੱਕ ਕਲੀਅਰ ਪਿਕਚਰ ਰੱਖਣਾ ਚਾਹੁੰਦਾ ਵੀ ਸਾਡਾ ਕੰਮ ਸਿਰਫ ਸਭ ਤੋਂ ਪਹਿਲਾਂ ਇਹ ਆ ਵੀ ਪਹਿਲਾਂ ਆਪਾਂ ਜਾਂਚ ਕਰੀਏ ਕਿ ਇਹ ਬੰਦਾ ਮਰੀਜ਼ ਆ ਕਿ ਉਹਨੂੰ ਬਣਾ ਦਿੱਤਾ ਗਿਆ ਮਰੀਜ਼।
ਹੂੰ ਠੀਕ ਹੈ।
ਬਹੁਤ ਸਾਰੇ ਲੋਕ ਨੇ ਮਰੀਜ਼ ਹੈ ਹੀ ਨਹੀਂ ਗੇ।
ਹੂੰ
ਹੁਣ ਬਾਈ ਸਾਲ ਦੇ ਮੁੰਡੇ ਨੂੰ ਇੱਕ ਮਰੀਜ਼ ਬਣਾਤਾ ਜਿਹਨੇ ਜ਼ਿੰਦਗੀ 'ਚ ਕਦੇ ਗ੍ਰਸਤੀ ਜੀਵਨ ਹੰਢਾਇਆ ਹੀ ਨਹੀਂ, ਉਹਨੂੰ ਮਰੀਜ਼ ਬਣਾਤਾ ਵੀ ਤੁਹਾਡਾ ਜੀ ਜਿਹੜਾ ਆਕਾਰ ਉਹ ਛੋਟਾ, ਤੇ ਉਹ ਵਿਚਾਰਾ ਡਿਪਰੈਸ਼ਨ ਵਾਲੀ ਸਟੇਟ ਦੇ ਵਿੱਚ ਵੜੀ ਜਾ ਰਿਹਾ, ਵੜੀ ਜਾ ਰਿਹਾ, ਵੜੀ ਜਾ ਰਿਹਾ।
ਹੂੰ ਹੂੰ
ਡੇਲੀ ਐਵਰੀ ਸਿੰਗਲ ਨਾਈਟ ਮੇਰੇ ਕੋਲ ਪੰਜ ਤੋਂ ਛੇ ਅਪੁਆਇੰਟਮੈਂਟਾਂ ਜਿੰਨੀਆਂ ਹੁੰਦੀਆਂ ਨੇ, ਉਹਨਾਂ 'ਚੋਂ ਫਿਫਟੀ ਪਰਸੈਂਟ ਅਪੁਆਇੰਟਮੈਂਟਾਂ ਦੇ ਵਿੱਚ ਇਸ ਤਰ੍ਹਾਂ ਦੀ ਯੂਥ ਦੇ ਫੋਨ ਹੁੰਦੇ ਆ।
ਜੀ। ਹੂੰ
ਹੁਣ ਜੇ ਉਹ ਬੱਚਾ ਤਾਂ ਪਹਿਲਾਂ ਹੀ ਉਲਝਿਆ ਹੋਇਆ, ਉਹ ਤੋਂ ਮੈਂ ਚੱਕ ਕੇ ਉਹਨੂੰ ਕਹਿੰਦਾ ਤੂੰ ਨਾ ਕਾਕਾ ਕੁਸ਼ਤਾ ਪਾਊਡਰ ਖਾ, ਬਾਹਠ ਸੌ ਰੁਪਏ ਦਾ ਸੌ ਗ੍ਰਾਮ, ਮੈਂ ਆਪਦੇ ਬਾਹਠ ਸੌ ਦੇ ਲਾਲਚ ਪਿੱਛੇ ਜਿਹੜੇ ਉਹ 'ਚੋਂ ਮੈਂ ਪੈਸੇ ਕਮਾਉਣੇ, ਉਹ ਪੈਸੇ ਦੀ ਲਾਲਚ ਦੇ ਪਿੱਛੇ ਮੈਂ ਉਹ ਜਵਾਕ ਸਾਰੀ ਉਮਰ ਵਾਸਤੇ ਡਿਪਰੈਸ਼ਨ 'ਚ ਪਾਤਾ।
ਹੂੰ ਹੂੰ
ਉਹਨੂੰ ਲੱਗਣਾ ਵੀ ਜਦੋਂ ਤੱਕ ਤਾਂ ਜੋਧਾ ਜੀ ਦੇ ਦਿੱਤਾ ਸਮਾਨ ਖਾ ਲਿਆ ਤਾਂ ਤਾਂ ਮੈਂ ਠੀਕ ਆ, ਜੇ ਨਹੀਂ ਖਾਧਾ ਤਾਂ ਮੈਂ ਤਾਂ ਕੁਛ ਵੀ ਨਹੀਂ ਹੈਗਾ। ਤੇ ਉਹ ਬਾਈ ਸਾਲ ਦੀ ਉਮਰ ਦੇ ਕੋਰੀ ਸਲੇਟ ਦੇ ਉੱਤੇ ਆਪਾਂ ਕੀ ਲਿਖਤਾ। ਸੋ ਉਸ ਚੀਜ਼ ਤੋਂ ਆਪਾਂ ਡਰਨਾ, ਔਰ ਉਸ ਚੀਜ਼ ਤੋਂ ਡਰਨ ਦਾ ਕਾਰਨ ਇਹ ਆ, ਇਹਦੇ ਪਿੱਛੇ ਵੀ ਮੇਰੀ ਆਪਦੀ ਲਾਲਚ, ਮੈਂ ਗੱਲ ਬੜੀ ਸਪਸ਼ਟ ਕਰਨੀ ਆ ਇਹਦੇ ਪਿੱਛੇ ਮੇਰੀ ਲਾਲਚ ਇਹ ਆ ਵੀ ਆਉਣ ਵਾਲੇ ਸਮੇਂ 'ਚ ਮੇਰੀ ਔਲਾਦ ਨੇ ਇਹੀ ਸਮਾਜ 'ਚ ਵਿਚਰਨਾ, ਤੇ ਜੇ ਅੱਜ ਮੈਂ ਕਿਸੇ ਨਾਲ ਠੱਗੀ ਲਾਊਂਗਾ ਨਾ ਜੀ, ਤਾਂ ਇਹ ਦੁਨੀਆ ਦਾ ਕਹਿ ਲਓ ਤਜਰਬਾ ਮੇਰਾ ਅੱਜ ਤੱਕ ਦਾ ਇਹੀ ਕਿਹਾ, ਤੁਸੀਂ ਜਿਹੇ ਜਿਹੇ ਕਰਮ ਕਰੋਗੇ ਉਹੋ ਜਿਹੇ ਵੱਢਣੇ ਪੈਣੇ। ਜੇ ਤੁਸੀਂ ਹੁਣ ਕਹੋ ਜੀ ਬੰਦਾ ਗੁੜ ਲਾਉਣ ਵਾਸਤੇ ਗੰਨੇ ਲਾਈ ਜਾਂਦਾ ਤੇ ਮੁੜ ਕੇ ਉਹ ਕਹੇ ਜੀ ਨਿੰਮ ਦਾ ਸਵਾਦ ਕਾਹਤੋਂ ਆਈ ਜਾਂਦਾ, ਤਾਂ ਉਹਨੂੰ ਭੁਲੇਖਾ ਵੀ ਉਹਨੇ ਗੁੜ ਲਾਇਆ।
ਜੀ। ਅੱਛਾ ਯੋਧਾ ਜੀ, ਫਿਰ ਇੱਕ ਹੋਰ ਸਵਾਲ ਹੈਗਾ, ਤੁਹਾਨੂੰ ਦੁਬਈ ਦੇ ਵਿੱਚ ਬੁਲਾ ਕੇ ਜਿਹੜਾ ਲੀਵਰ ਐਕਸਪਰਟ ਦੇ ਤੌਰ 'ਤੇ ਵੱਡਾ ਅਵਾਰਡ ਤੁਹਾਨੂੰ ਮਿਲਿਆ, ਤੇ ਫਿਰ ਜਿਹੜਾ ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ, ਜਿਸ ਸ਼ਰਬਤ ਦੀ ਤੁਸੀਂ ਗੱਲ ਕਰਦੇ ਹੋ ਹਮੇਸ਼ਾ, ਜੋ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੀ ਜ਼ਿੰਦਗੀਆਂ ਬਦਲ ਦਿੰਦਾ, ਤੇ ਇਹ ਕੰਮ ਕਿਵੇਂ ਕਰਦਾ ਹੈ ਫੈਟੀ ਲਿਵਰ ਤੇ? ਸਾਨੂੰ ਇਹ ਵੀ ਸਮਝਾਓ। ਤੁਸੀਂ ਕਹਿ ਰਹੇ ਹੋ ਫੈਟੀ ਲਿਵਰ ਤੇ ਇਹਦੇ ਵਾਸਤੇ, ਜਦੋਂ ਕਿ ਡਾਕਟਰ ਕਹਿੰਦੇ ਨੇ ਕਿ ਜਿਹੜਾ ਫੈਟੀ ਲਿਵਰ ਹੈ ਇਹ ਤਾਂ ਲਾਈਫ ਸਟਾਈਲ ਦਾ ਇਸ਼ੂ ਹੈ।
ਵੇਖੋ, ਇੱਕ ਤਿੰਨ ਚਾਰ ਰੋਗ ਜਿਹੜੇ ਇਕੱਠੇ ਰਲ ਜਾਂਦੇ ਨੇ ਜੀ ਜਦੋਂ, ਤੇ ਉਹ ਸਾਰਾ ਇੰਪੈਕਟ ਤੁਹਾਡੇ ਲੀਵਰ ਦੇ ਉੱਤੇ ਲੈ ਕੇ ਆਉਂਦੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾ ਰੋਗ ਹੈਗਾ ਸਟ੍ਰੈਸ ਦਾ।
ਹੂੰ ਹੂੰ
ਜਦੋਂ ਤੁਸੀਂ ਸਟ੍ਰੈਸ ਲੈਂਦੇ ਹੋ, ਇੱਕ ਛੋਟਾ ਜਿਹਾ ਉਦਾਹਰਣ ਅਸੀਂ ਅਕਸਰ ਦਿੰਦੇ ਹੁੰਦੇ ਹਾਂ ਵੀ ਜੇਕਰ ਤੇ ਆਮ ਇਨਸਾਨ ਤੁਰੇ ਜਾਂਦੇ ਨੂੰ ਚੰਡੀਗੜ੍ਹ ਦੇ ਵਿੱਚ ਪੁਲਿਸ ਰੋਕ ਲਵੇ ਤੇ ਉਹਦਾ ਸਭ ਤੋਂ ਪਹਿਲਾਂ ਢਿੱਡ ਕੱਸਿਆ ਜਾਂਦਾ, ਤੇ ਚੰਡੀਗੜ੍ਹ ਦੇ ਵਿੱਚ ਉਹਨੂੰ ਭੁੱਖ ਵੀ ਨਹੀਂ ਲੱਗਦੀ, ਉਹ ਕਹਿੰਦਾ ਅਸੀਂ ਚੰਡੀਗੜ੍ਹ ਇੱਕ ਵਾਰੀ ਟੱਪ ਜੀ ਮੋਹਾਲੀ ਜਾ ਕੇ ਰੋਟੀ ਖਾ ਲਾਂਗੇ।
ਹੂੰ
ਇਹਦੇ ਪਿੱਛੇ ਹੁਣ ਤੁਸੀਂ ਦੇਖੋ ਵੀ ਜੇ ਇੱਕ ਛੋਟਾ ਜਿਹਾ ਉਦਾਹਰਨ ਵੀ ਜੇ ਕਿਤੇ ਉਹ ਇੱਕ ਸ਼ਹਿਰ ਦੇ ਵਿੱਚ ਜਿੱਥੇ ਸਖਤਾਈ ਬਹੁਤ ਆ, ਉੱਥੇ ਉਹ ਗਲਤੀ ਕਰਨ ਤੋਂ ਡਰ ਰਿਹਾ, ਤੇ ਉੱਥੇ ਉਹ ਰੋਟੀ ਵੀ ਨਹੀਂ ਖਾਣਾ ਚਾਹੁੰਦਾ, ਕਿਉਂਕਿ ਉਹਦਾ ਲਿਵਰ, ਉਹਦਾ ਸਰੀਰ, ਉਹਦਾ ਪੇਟ ਸਾਰਾ ਇੱਕਦਮ ਸੁੱਕੜਿਆ ਪਿਆ ਔਰ ਸਾਰੀ ਐਨਰਜੀ ਤੁਹਾਡੇ ਬ੍ਰੇਨ ਨੂੰ ਜਾ ਰਹੀ ਹੈ ਤਾਂ ਕਿ ਤੁਸੀਂ ਫੋਕਸ ਦੇ ਨਾਲ ਕੰਮ ਕਰ ਸਕੋ।
ਹੂੰ ਠੀਕ ਹੈ।
ਬਹੁਤ ਸਾਰੇ ਬਿਜ਼ਨਸਮੈਨ ਤੁਸੀਂ ਦੇਖੋਗੇ ਸਵੇਰ ਤੋਂ ਲੈ ਕੇ ਰਾਤ ਤੱਕ ਸਿਰਫ ਚਾਹ ਪੀ ਜਾਂਦੇ ਤੇ ਰਾਤ ਦੀ ਰੋਟੀ ਖਾ ਕੇ ਸੌਂ ਜਾਂਦੇ ਨੇ, ਸਵੇਰੇ ਰੋਟੀ ਖਾਧੀ ਆ। ਉਹਦਾ ਕਾਰਨ ਕੀ ਹੈ? ਲੋਕਾਂ ਦੇ ਸਿਰ ਤੇ ਲੋਨ, ਕਰਜ਼ੇ, ਸਟ੍ਰੈਸ ਇੰਨੇ ਨੇ ਵੀ ਉਹ ਹੋਰ ਕਿਸੇ ਪਾਸੇ ਧਿਆਨ ਦੇ ਹੀ ਨਹੀਂ ਪਾ ਰਹੇ, ਆਪਦੀ ਲਾਈਫ ਸਟਾਈਲ ਵੱਲ ਧਿਆਨ ਦੇ ਹੀ ਨਹੀਂ ਪਾ ਰਹੇ। ਉਹਦੇ ਆਧਾਰ ਦੇ ਉੱਤੇ ਵੀ ਫੈਟੀ ਲੀਵਰ ਲੋਕਾਂ ਦੇ ਵਿੱਚ ਵੱਧਦਾ ਜਾ ਰਿਹਾ ਵਾ। ਔਰ ਜਦੋਂ ਅਸੀਂ ਦੇਖਦੇ ਹਾਂ ਵੀ ਇਕੱਲਾ ਫੈਟੀ ਲੀਵਰ ਨਹੀਂ ਆਉਂਦਾ, ਫਿਰ ਉਹ ਫੈਟੀ ਲੀਵਰ ਨਾਲ ਨਾਲ ਆਪਦੇ ਕੋਲੈਸਟਰੋਲ ਵੀ ਲੈ ਕੇ ਆਉਂਦਾ, ਯੂਰਿਕ ਐਸਿਡ ਵੀ ਲੈ ਕੇ ਆਉਂਦਾ, ਚਮੜੀ ਦਾ ਰੋਗ ਵੀ ਲੈ ਕੇ ਆਉਂਦਾ, ਸਾਈਨਸ ਵਰਗੀਆਂ ਦਿੱਕਤਾਂ ਵੀ ਲੈ ਕੇ ਆਉਂਦਾ। ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਫੇਰ ਨਹੀਂ ਰੁਕਦੀਆਂ, ਜਦੋਂ ਯੂਰਿਕ ਐਸਿਡ ਵਧੀ ਗਿਆ ਵਧੀ ਗਿਆ, ਫਿਰ ਉਹ ਤੋਂ ਬਾਅਦ ਆਰ ਏ ਫੈਕਟਰ, ਜਿਹਨੂੰ ਆਪਾਂ ਗਠੀਏ ਦੇ ਰੂਪ ਵੀ ਕਹਿ ਸਕਦੇ ਹਾਂ, ਹੌਲੀ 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 ਬੰਦਾ ਕਹਿੰਦਾ ਜੀ ਮੇਰੀ ਤਾਂ ਜ਼ਿੰਦਗੀ ਬਿਲਕੁਲ ਨਰਕ ਹੋ ਗਈ, ਪੈਸਾ ਬਹੁਤ ਜੋੜ ਲਿਆ। ਤਾਂ ਐਸੇ ਦੇ ਵਿੱਚ ਜਦੋਂ ਹੁਣ ਇੱਕ ਛੋਟਾ ਜਿਹਾ ਉਦਾਹਰਨ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਦੁਨੀਆ ਦਾ ਸਭ ਤੋਂ ਮੰਨਿਆ ਪਰਮੰਨਿਆ ਹੋਸਪਿਟਲ ਹੈ ਜੀ। ਬਨੂੜ ਦੇ ਇੱਕ ਬਾਈ ਜੀ ਸੀਗੇ, ਉਹ ਚੰਗੇ ਘਰੋਂ ਸੀਗੇ, ਫੈਮਿਲੀ ਵਧੀਆ ਸੀਗੀ, ਡਰਿੰਕ ਵਗੈਰਾ ਕਰਦੇ ਸੀਗੇ। ਉਹਨਾਂ ਨੂੰ ਐਡਮਿਟ ਕੀਤਾ ਗਿਆ ਜੀ ਉੱਥੇ, ਤੇ ਡਾਕਟਰਾਂ ਦਾ ਜਵਾਬ ਇਹ ਸੀਗਾ ਵੀ ਮਹੀਨੇ ਸਵਾ ਮਹੀਨੇ ਦੇ ਵਿੱਚ ਵਿੱਚ ਇਹ ਬੰਦਾ ਬਚ ਗਿਆ ਤਾਂ ਬਚ ਗਿਆ, ਨਹੀਂ ਤਾਂ ਮੁਸ਼ਕਿਲ ਹੈ ਜੀ। ਹੁਣ ਤੁਹਾਡੇ ਵਰਗੇ ਕੋਈ ਸੱਜਣ ਸੀਗੇ ਜਿਹੜੇ ਕੁਦਰਤ ਨੂੰ, ਦੁਨੀਆ ਨੂੰ ਪਿਆਰ ਕਰਦੇ ਨੇ, ਉਹ ਮਹਾਰਾਜਾ ਸ਼ਾਹੀ ਸ਼ਰਬਤ ਉਹਨਾਂ ਨੇ ਪਹਿਲਾਂ ਆਪ ਪੀਤਾ ਹੋਇਆ ਸੀਗਾ। ਉਹ ਵੈਸੇ ਹੀ ਮਹਾਰਾਜਾ ਸ਼ਾਹੀ ਸ਼ਰਬਤ ਸਾਡੇ ਕੋਲੋਂ ਲੈ ਗਏ ਤੇ ਉਹ ਕਹਿੰਦੇ ਵੀ ਮੈਂ ਹੀ ਲੈਣਾ ਜੀ। ਸਾਡੇ ਕੋਲੋਂ ਲੈ ਕੇ ਜਾ ਕੇ ਉਹ ਬੰਦੇ ਨੂੰ ਦੇਤਾ ਜਿਹੜਾ ਉਹ ਵੱਡੇ ਹਸਪੀਟਲ ਦੇ ਵਿੱਚ ਬੰਦਾ ਬੈੱਡ 'ਤੇ ਪਿਆ ਸੀਗਾ। ਤੇ ਡਾਕਟਰਾਂ ਦਾ ਕਹਿਣਾ ਇਹ ਸੀ ਵੀ ਲਿਵਰ ਦੀ ਲਾਸਟ ਸਟੇਜ ਆ, ਵੀ ਹੁਣ ਤਾਂ ਇਹ ਤੋਂ ਬਾਅਦ ਜਾਂ ਤਾਂ ਜਿਹੜਾ ਰਿਪਲੇਸ ਵਾਲਾ ਕੰਮ ਆ, ਜੇ ਆਪਾਂ ਉਹ ਨਹੀਂ ਕਰਦੇ ਤਾਂ ਫਿਰ ਆਪਣਾ ਨੈਕਸਟ ਡੇਂਜਰ ਵੱਧਦਾ ਜਾ ਰਿਹਾ ਵਾ।
ਹੁਣ ਐਸੇ ਦੇ ਵਿੱਚੋਂ ਪੰਦਰਾਂ ਦਿਨ ਬਾਅਦ ਬੰਦਾ ਸਾਡੇ ਕੋਲੇ ਆਉਂਦਾ, ਸਾਡੇ ਹਾਰ ਪਾਉਂਦਾ, ਸਾਨੂੰ ਫੋਟੋਆਂ ਕਰਾਉਂਦਾ। ਮੈਂ ਹੈਰਾਨ ਹੋ ਜਾਂਦਾ, ਮੈਂ ਕਿਹਾ ਇਹ ਬਾਈ ਜੀ ਨੂੰ ਤਾਂ ਕਦੇ ਦੇਖਿਆ ਹੀ ਨਹੀਂ। ਤੇ ਉਹ ਬਾਈ ਜੀ ਅੱਗੇ ਇੱਕ ਗੱਲ ਕਹਿੰਦੇ ਵੀ ਕਾਕਾ ਤੁਹਾਨੂੰ ਨਹੀਂ ਪਤਾ ਤੁਸੀਂ ਕੀ ਪੁੰਨ ਖੱਟੀ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਤੁਸੀਂ ਕਿਸ ਤਰ੍ਹਾਂ ਲੋਕਾਂ ਦਾ ਫਾਇਦਾ ਕਰੀ ਜਾਂਦੇ ਹੋ। ਔਰ ਯਕੀਨ ਮੰਨਿਓ ਫਰੂਕੀ ਜੀ, ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਅੰਨਾ ਵਿਸ਼ਵਾਸ ਅਸੀਂ ਦੇਖਿਆ। ਉਹ ਸਾਨੂੰ ਕਹਿੰਦੇ ਆ ਵੀ ਨਹੀਂ ਜੀ ਜੀ ਤੁਸੀਂ ਸਾਨੂੰ ਦਵਾਈ ਲਿਖ ਕੇ ਹੀ ਦਿਓ। ਤੇ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਬਿਮਾਰ ਹੀ ਨਹੀਂ ਹੈਗੇ। ਉਹ ਲੋਕਾਂ ਦੀ ਜਦੋਂ ਰਿਪੋਰਟਾਂ ਦੇਖਦੇ, ਰਿਪੋਰਟਾਂ ਬਿਲਕੁਲ ਠੀਕ ਨੇ, ਪਰ ਮਨ ਦੇ ਵਿੱਚ ਵਹਿਮ ਪੈ ਗਿਆ, ਕਿਸੇ ਡਾਕਟਰ ਨੇ ਨਬਜ਼ ਫੜ ਕੇ ਕਹਿਤਾ ਤੁਹਾਡੇ ਨਾ ਜੀ ਗਰਮੀ ਪੈ ਗਈ। ਤੇ ਮੈਂ ਕਿਹਾ ਬਿਲੀਰੂਬਿਨ ਦਿਖਾਵੇ ਜੀ। ਉਹ ਬਿਲੀਰੂਬਿਨ ਦੇਖਦੇ ਤਾਂ ਜਮਾ ਠੀਕ ਆ। ਤੇ ਮੈਂ ਕਿਹਾ ਗਰਮੀ ਕਿਹੜੇ ਚਾਚੇ ਨੇ ਪਾਤੀ ਅੰਦਰ? ਕਹਿੰਦੇ ਨਹੀਂ, ਉਹਨੇ ਤਾਂ ਨਾੜ ਫੜ ਕੇ ਦੱਸਤਾ ਸੀਗਾ, ਪਰ ਉਹਨੇ ਨਾੜ ਫੜ ਕੇ ਤੁਹਾਨੂੰ ਕਨਫਿਊਜ਼ ਕਰਤਾ। ਹੁਣ ਜਿਹੜੇ ਬੰਦੇ ਨੂੰ ਗਰਮੀ ਨਹੀਂ ਵੀ ਪਈ ਉਹਨੂੰ ਵੀ ਚੱਕ ਕੇ, ਮੈਂ ਤਾਂ ਆਪਦਾ ਦੋ ਹਜ਼ਾਰ ਦਾ ਸ਼ਰਬਤ ਵੇਚਣਾ, ਮੈਂ ਤਾਂ ਲਓ ਜੀ ਤੁਹਾਡੇ ਪੈ ਗਈ ਗਰਮੀ, ਚੱਕੋ ਜੀ ਸ਼ਰਬਤ। ਔਰ ਇਹ ਤੁਸੀਂ ਦੇਖੋਗੇ ਜਿੰਨੇ ਲੋਕਾਂ ਨੇ ਇਸ ਤਰ੍ਹਾਂ ਦੇ ਕਰਮ ਕੀਤੇ ਨੇ ਉਹ ਫੇਲ ਹੋ ਗਏ, ਡੈੱਡ ਹੋ ਗਏ। ਮੇਰੇ ਤਾਂ ਹਜੇ ਉਮਰ ਬਹੁਤ ਛੋਟੀ ਹੈ, ਇਸ ਤਾਂ ਸਾਰੀ ਆਪਦੀ ਉਮਰ ਇਸੇ ਫੀਲਡ 'ਚ ਗੁਜ਼ਾਰਨੀ ਆ, ਬੁਢਾਪਾ ਇਸੇ ਉਮਰ ਦੇ ਵਿੱਚ ਲੈ ਕੇ ਆਉਣਾ ਔਰ ਇੱਕ ਇੱਜ਼ਤ ਬਣਾਉਣੀ। ਇੱਕ ਛੋਟੇ ਦਿਨ ਛੋਟਾ ਜਿਹਾ ਤੁਹਾਨੂੰ ਜੇ ਉਦਾਹਰਨ ਸ਼ੇਅਰ ਕਰਾਂ, ਪਿੱਛੇ ਜੇ ਇੱਕ ਵਿਆਹ ਸੀਗਾ, ਛੋਟੇ ਛੋਟੇ ਜਵਾਕ ਖੜੇ ਉੱਥੇ ਆਪਦਾ ਇੰਜੋਏ ਕਰੀ ਜਾਣ, ਕੋਲਡ ਡਰਿੰਕ ਵਗੈਰਾ ਖਾਈ ਪੀ ਜਾਣ। ਤੇ ਮੈਂ ਇੱਧਰੋਂ ਲੰਘਿਆ ਸ਼ਗਨ ਪਾਉਣ ਜਦੋਂ ਅਸੀਂ ਚੱਲ ਰਹੇ, ਉਹ ਜਵਾਕ ਭੱਜੇ ਆਏ। ਮਤਲਬ ਤੁਸੀਂ ਦੇਖੋ ਕਿੰਨੀ ਕੁ ਖੁਸ਼ੀ ਵਾਲੀ ਗੱਲ ਆ। ਮੈਂ ਉਸ ਬੱਚੇ ਨੂੰ ਹਜੇ ਤੱਕ ਕੋਈ ਦਵਾਈ ਨਹੀਂ ਦਿੱਤੀ, ਕੋਈ ਨੁਕਤਾ ਨਹੀਂ ਦੱਸਿਆ, ਉਹਨੂੰ ਮੈਂ ਕੁਛ ਨਹੀਂ ਕਿਹਾ, ਸਿਰਫ ਉਹਨੇ ਸਾਡੇ ਵਿਚਾਰ ਸੁਣੇ ਨੇ। ਉਹਨੂੰ ਕਿਤੇ ਨਾ ਕਿਤੇ ਮਨ ਦੇ ਵਿੱਚ ਸੀਗਾ ਵੀ ਇਹ ਬੰਦੇ ਠੀਕ ਨੇ, ਜਾਇਜ਼ ਨੇ। ਤੇ ਉਹ ਬੱਚੇ ਆ ਕੇ ਕਹਿੰਦੇ ਵੀ ਜੀ ਤੁਸੀਂ ਤਾਂ ਉਹ ਆਯੁਰਵੈਦਿਕ ਆ ਨਾ ਤੁਹਾਡਾ ਤਾਂ ਕੰਮ। ਮੈਂ ਕਿਹਾ ਹਾਂ ਫਿਰ ਕੀ ਹਾਲ ਨੇ। ਤੇ ਉਹ ਬੱਚੇ ਦੇ ਚਿਹਰੇ ਤੇ ਮੁਸਕਾਨ, ਉਹ ਬੱਚੇ ਦੇ ਚਿਹਰੇ ਤੇ ਨੂਰ, ਉਹ ਹੰਡਰਡ ਪਰਸੈਂਟ ਮੈਂ ਕਹਿੰਦਾ ਜੀ ਇਹ ਕਮਾਈ ਆ।
ਜੀ।
ਕਮਾਈ ਅਸੀਂ ਇੱਧਰੋਂ ਕਰਨੀ ਆ। ਪੈਸੇ ਪੱਖੋਂ ਮੈਂ ਤੁਹਾਡੇ ਅੱਗੇ ਹੱਥ ਜੋੜਦਾ ਜੀ, ਅਖੀਰਲੀ ਗੱਲ ਤਾਂ ਮੁੱਕ ਦੀ ਗੱਲ ਇਹੀ ਆ ਵੀ ਜਿਹੜਾ ਪੈਸੇ ਵਾਲਾ ਯੋਗ ਆ ਨਾ ਜੀ, ਇਹ ਸਾਰਾ ਲਿਖਿਆ ਅਕਾਲ ਪੁਰਖ ਦੇ ਹੱਥ 'ਚ। ਜੇ ਅਮੀਰ ਹੋਣਾ ਬੰਦੇ ਦੇ ਹੱਥ ਹੋਵੇ ਨਾ, ਤੇ ਬੰਦਾ ਕਹੇ ਮੈਂ ਮਿਹਨਤ ਬਹੁਤ ਕਰਦਾ, ਤੇ ਜਿਹੜੇ ਬੰਦੇ ਰਿਕਸ਼ਾ ਚਲਾਈ ਜਾਂਦੇ ਉਹਨਾਂ ਨੇ ਰੱਬ ਦੇ ਸਿਰ ਤੇ ਡਾਂਗ ਤਾਂ ਨਹੀਂ ਮਾਰੀ। ਮਿਹਨਤ ਤਾਂ ਉਹ ਵੀ ਸਵੇਰ ਤੋਂ ਲੈ ਕੇ ਰਾਤ ਤੱਕ ਕਰੀ ਜਾਂਦੇ ਵਿਚਾਰੇ, ਪਰ ਪਰਮਾਤਮਾ ਨੇ ਕਿਹਨੂੰ ਕਿੱਥੇ ਰੱਖਣਾ ਉਹ ਉਹਦੀ ਰਜ਼ਾ, ਉਹਦੀ ਮਰਜ਼ੀ ਆ।
ਸਹੀ ਗੱਲ ਹੈ, ਸਹੀ। ਉਹਦੀ ਮਰਜ਼ੀ।
ਇੱਕ ਬਹੁਤ ਸਾਰੇ ਯੂਥ ਕੀ ਕਰਦੀ ਆ, ਇੱਕ ਕੁੜੀ ਨਾਲ ਵਿਆਹ ਕਰ ਲਿਆ, ਉਦੋਂ ਬਾਅਦ ਕਹਿੰਦੇ ਜੀ ਇਹਦੇ ਨਾਲ ਸਾਡਾ ਸੈਟਿੰਗ ਨਹੀਂ ਆ ਰਹੀ, ਅਸੀਂ ਦੂਜਾ ਵਿਆਹ ਕਰਨਾ, ਤਲਾਕ ਕਰ ਲਿਆ। ਤਾਂ ਪਰਮਾਤਮਾ ਕਹਿੰਦਾ ਇਹ ਬਾਹਲਾ ਸਿਆਣਾ ਜਿਹੜਾ ਸੰਜੋਗ ਬਣਾ ਕੇ ਇਹਦਾ ਵਿਆਹ ਕਰਵਾਇਆ ਸੀ, ਇਹ ਕਹਿੰਦਾ ਜੀ ਮੈਂ ਬਾਹਲਾ ਸਿਆਣਾ, ਮੈਂ ਦੂਜਾ ਕਰਾਉਣਾ, ਇਹਨੂੰ ਛੱਡਣਾ। ਉਹ ਕੁੜੀ ਦੀ ਜ਼ਿੰਦਗੀ ਨਹੀਂ ਬਰਬਾਦ ਕੀਤੀ ਤੁਸੀਂ, ਤੁਸੀਂ ਆਪਦੀ ਪੈਰਾਂ ਤੇ ਕੁਲਹਾੜੀ ਇਹੋ ਜਿਹੀ ਮਾਰ ਲਈ। ਮੈਂ ਪ੍ਰੈਕਟੀਕਲ ਲੋਕ ਲਾਈਵ ਐਗਜ਼ਾਮਪਲ ਦੇ ਵਿੱਚ ਆਪਦੇ ਨਜ਼ਦੀਕੀ ਘਰਾਂ ਦੇ ਵਿੱਚ ਵੀ ਦੇਖੇ ਨੇ, ਜਿਨ੍ਹਾਂ ਲੋਕਾਂ ਨੇ ਕੁਦਰਤ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਤੇ ਪਰਮਾਤਮਾ ਨੇ, ਮੈਂ ਕਹਿੰਦਾ ਜੀ ਪਰਮਾਤਮਾ ਕਹਿੰਦਾ ਤੂੰ ਵੱਧ ਸਿਆਣਾ, ਤੂੰ ਬਹੁਤ ਸਿਆਣਾ, ਪਰ ਮੂਰਖ ਬਣਾਤੇ ਸਾਰੀ ਜ਼ਿੰਦਗੀ ਲਈ।
ਅੱਛਾ, ਤੇ ਫਿਰ ਜੀ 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 ਅੱਛਾ ਯੋਧਾ ਜੀ, ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹੜੇ ਤੁਸੀਂ ਅ, ਅੱਜ ਖਾਸ ਕਰਕੇ ਇਸ ਵੀਡੀਓ ਦੇ ਵਿੱਚ ਸ਼ੇਅਰ ਕੀਤੀਆਂ ਨੇ।
ਬਿਲਕੁਲ,
ਨੁਸਖਾ ਫਾਰਮੂਲਾ ਵੀ ਅਸੀਂ ਤੁਹਾਡੇ ਕੋਲੋਂ ਲਵਾਂਗੇ ਇਸ ਚੀਜ਼ ਦਾ ਕਿ ਇਹਦੇ ਜਿਹੜੇ ਫਾਇਦੇ ਨੇ ਅਸੀਂ ਘਰਾਂ ਦੇ ਵਿੱਚ ਕਿਵੇਂ ਲੈ ਸਕਦੇ ਹਾਂ ਇਸ ਨੁਸਖੇ ਫਾਰ ਜਿਹੜਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਮਿਲਾਇਆ।
ਹਾਂਜੀ
ਅੱਛਾ, ਅਗਰ ਅ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੇ ਤੁਸੀਂ ਨੁਸਖੇ ਫਾਰਮੂਲੇ ਦੱਸਦੇ ਹੋ ਸਾਨੂੰ, ਬਹੁਤ ਲੋਕਾਂ ਦੇ ਸਾਨੂੰ ਫੋਨ ਆਉਂਦੇ ਨੇ ਜੀ ਬੜਾ ਵਧੀਆ ਰਿਜ਼ਲਟ ਆਇਆ, ਤੁਸੀਂ ਅ, ਬਹੁਤ ਅ, ਨੁਸਖੇ ਟੋਟਕੇ, ਚਾਹੇ ਚੁਕੰਦਰ ਵਾਲਾ ਹੋਇਆ, ਚਾਹੇ ਸੇਬ ਵਾਲਾ ਹੋਇਆ, ਚਾਹੇ ਲੌਂਗ ਵਾਲਾ ਹੋਇਆ, ਚਾਹੇ ਹਲਦੀ ਵਾਲਾ ਹੋਇਆ, ਅਦਰਕ ਵਾਲਾ ਦਾ ਤੁਹਾਡਾ ਹੁਣ ਤੱਕ ਬਹੁਤ ਲੋਕ ਇਸ ਤੋਂ ਫਾਇਦਾ ਲੈ ਚੁੱਕੇ ਨੇ।
ਹਾਂਜੀ, ਬਿਲਕੁਲ,
ਉਹਨਾਂ ਦਾ ਕਹਿਣਾ ਜੀ ਬਹੁਤ ਵਾਰ ਸਾਨੂੰ ਨੁਸਖੇ ਦਾ ਫਾਇਦਾ ਬਹੁਤ ਵਧੀਆ ਹੋ ਜਾਂਦਾ। ਕਈ ਕਹਿੰਦੇ ਨੇ ਸਾਨੂੰ ਬਹੁਤ ਥੋੜ੍ਹਾ ਬਹੁਤ ਫਾਇਦਾ ਹੋਇਆ, ਕਈ ਕਹਿੰਦੇ ਨੇ ਜੀ ਸਾਨੂੰ ਤਾਂ ਫਾਇਦਾ ਹੋਇਆ ਹੀ ਨਹੀਂ, ਅਸੀਂ ਕਿੰਨਾ ਟਾਈਮ ਹੋ ਗਿਆ ਖਾਂਦੇ ਨੂੰ, ਸਾਨੂੰ ਹਫ਼ਤੇ ਨੂੰ ਪੰਦਰਾਂ ਦਿਨ ਹੋ ਗਏ, ਮਹੀਨਾ ਹੋ ਗਿਆ।
ਹਾਂਜੀ ਜੀ।
ਉਹਦਾ ਫਿਰ ਹੱਲ ਕੀ ਹੁੰਦਾ?
ਆ ਫਰੂਕੀ ਜੀ, ਮੈਂ ਇੱਕ ਫੇਰ ਉਹੀ ਗੱਲ ਤੇ ਆਉਂਦੇ ਜੀ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਦਵਾਈ ਦਿੰਦੇ ਨਹੀਂ, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਨ੍ਹਾਂ ਦੀ ਅਸੀਂ ਰਿਪੋਰਟਾਂ ਦੇਖਦੇ ਹਾਂ ਤੇ ਅਸੀਂ ਕਹਿੰਦੇ ਜੀ ਪਹਿਲਾਂ ਸਭ ਤੋਂ ਪਹਿਲਾਂ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰ ਦਿਓ।
ਹੂੰ ਠੀਕ ਹੈ,
ਇਹ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬਿਲਕੁਲ ਸਪਸ਼ਟ ਗੱਲ ਰੱਖ ਰਿਹਾ, ਕੋਈ ਪੜਦਾ ਨਹੀਂ, ਮੈਨੂੰ ਕੋਈ ਲੋੜ ਹੀ ਨਹੀਂ ਪੜਦਾ ਪਾਉਣ ਦੀ। ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲੇ ਆਉਂਦੇ ਜਿਨ੍ਹਾਂ ਦੀਆਂ ਰਿਪੋਰਟਾਂ ਇਸ ਕਦਾਰ 'ਤੇ ਨੇ ਵੀ ਉਹਨਾਂ ਨੂੰ ਜਦੋਂ ਤੱਕ ਮੈਂ ਸਮਝਾਉਣੀ ਹੈ ਗੱਲ, ਸਾਰਾ ਪ੍ਰੋਜੈਕਟ ਸਮਝਾਉਣਾ ਵਾ, ਉਹਨਾਂ ਟਾਈਮ ਲੱਗਣ ਦੇ ਵਿੱਚ, ਉਹਨਾਂ ਦੇ ਸਮਝਣ ਦੇ ਵਿੱਚ ਬਹੁਤ ਟਾਈਮ ਲੰਘ ਜਾਣਾ। ਤੇ ਉਹਨਾਂ ਨੂੰ ਮੈਂ ਕਹਿੰਦਾ ਹੁਣ ਤੁਸੀਂ ਇੱਕ ਵਾਰੀ ਸ਼ਰਬਤ ਸ਼ੁਰੂ ਕਰੋ, ਹਫ਼ਤੇ ਬਾਅਦ ਆਪਾਂ ਫੇਰ ਬੈਠਾਂਗੇ।
ਠੀਕ ਹੈ। ਹੂੰ
ਤੇ ਹਫ਼ਤੇ ਬਾਅਦ ਜਦੋਂ ਬਿਲਕੁਲ ਐਂ ਉਹਨਾਂ ਨੂੰ ਲੱਗਦਾ ਵੀ ਹਾਂ ਮੈਂ ਠੀਕ ਹੋਣ ਲੱਗ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਅਸੀਂ ਦੇਖਿਆ ਕੌਨਫੀਡੈਂਸ ਜ਼ੀਰੋ ਹੋ ਚੁੱਕਿਆ ਹੁੰਦਾ ਬਹੁਤ।
ਹੂੰ
ਹੁਣ ਇੱਕ ਛੋਟਾ ਜਿਹਾ ਉਦਾਹਰਨ ਜੇ ਆਪਾਂ ਗੱਲ ਕਰੀਏ, ਕਈ ਲੋਕਾਂ ਨੂੰ ਰੋਗ ਹੀ ਕੋਈ ਨਹੀਂ ਹੈਗਾ, ਪਰ ਵਹਿਮ ਦਾ ਰੋਗ ਪੈ ਗਿਆ, ਅਛੂਤ ਦਾ ਰੋਗ ਪੈ ਗਿਆ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ, ਕਿਸੇ ਗੰਦੀ ਚੀਜ਼ ਨੂੰ ਹੱਥ ਲਾ ਲਿਆ ਜਦੀ ਹੱਥ ਧੋਣ ਲੱਗ ਜਾਣਾ।
ਹੂੰ ਹੂੰ
ਉਹਨਾਂ ਲੋਕਾਂ ਦੀ ਟੈਨਸ਼ਨ ਹੀ ਇੰਨੀ ਕੁ ਵੱਧ ਗਈ ਵੀ ਉਹ ਦਿਮਾਗ ਉਹੋ ਜਿਹੇ ਕੈਮੀਕਲ ਪ੍ਰੋਡਿਊਸ ਕਰੀ ਜਾਂਦਾ, ਦਿਮਾਗ ਉਹੋ ਜਿਹਾ ਹੀ ਚੱਲੀ ਜਾਂਦਾ, ਸਰੀਰ ਵੀ ਉਹੋ ਜਿਹਾ ਹੀ ਚੱਲੀ ਜਾਂਦਾ, ਹਰ ਟਾਈਮ ਨੈਗੇਟਿਵਿਟੀ ਭਰੀ ਪਈ ਆ, ਸ਼ੁਕਰਾਨਾ ਹੈ ਹੀ ਨਹੀਂ ਗਾ। ਤਾਂ ਉਹਨਾਂ ਲੋਕਾਂ ਦੇ ਵਾਸਤੇ ਅਸੀਂ ਇੱਕ ਗੱਲ ਕਹਿੰਦੇ ਹੁੰਦੇ ਵੀ ਦੇਖੋ, ਅਸੀਂ ਪਹਿਲਾਂ ਰਿਪੋਰਟਸ ਦੇਖਦੇ ਹਾਂ, ਕਿਉਂਕਿ ਅੱਛਾ ਇੱਕ ਗੱਲ ਹੋਰ ਆ, ਅਸੀਂ ਜਿੰਨੀਆਂ ਵੀਡੀਓਜ਼ ਅੱਜ ਤੱਕ ਕੀਤੀਆਂ ਨੇ ਫਰੂਕੀ ਜੀ, ਜਿੰਨੀਆਂ ਦੇ ਵਿੱਚ ਵੀ ਅਸੀਂ ਨੁਕਤਾ ਦੱਸਿਆ ਵਾ, ਹਮੇਸ਼ਾ ਇੱਕ ਗੱਲ ਆਪਾਂ ਹਮੇਸ਼ਾ ਕਹਿੰਦੇ ਆ ਵੀ ਦੇਖੋ ਜੀ, ਕੋਈ ਵੀ ਨੁਕਤਾ ਵਰਤਣ ਤੋਂ ਪਹਿਲਾਂ ਤੁਸੀਂ ਸਲਾਹ ਜ਼ਰੂਰ ਲਵੋ।
ਹੂੰ ਜ਼ਰੂਰ ਲੈਣੀ ਡਾਕਟਰ ਦੀ ਸਲਾਹ ਜ਼ਰੂਰ।
ਉਹਦਾ ਉਹਦਾ ਕਾਰਨ ਆ ਫਰੂਕੀ ਜੀ, ਮੈਂ ਰੱਬ ਨਹੀਂ, ਮੈਂ ਕੋਈ ਪਰਮਾਤਮਾ ਦਾ ਉਹ ਨਹੀਂ ਕਹਿ ਸਕਦਾ, ਵੀ ਮੈਂ ਇਹ ਵੀ ਨਹੀਂ ਕਹਿ ਸਕਦਾ ਪਰਮਾਤਮਾ ਦਾ ਰੂਪ ਆ, ਉਹਦਾ ਰੂਪ ਆਪਾਂ ਤਾਂ ਉਹਦੇ ਪੈਰਾਂ ਜਿੱਡੇ ਵੀ ਨਹੀਂ ਹੋਏ ਜੀ ਅਜੇ।
ਹੂੰ ਹੂੰ ਹੂੰ
ਸੋ ਆਪਾਂ ਸਰੈਂਡਰ ਕਰਕੇ ਚੱਲਦੇ ਹਾਂ ਅਕਾਲ ਪੁਰਖ ਨੂੰ, ਉਹਦੀ ਰਜ਼ਾ 'ਚ ਚੱਲਣਾ।
ਹੂੰ
ਸਾਨੂੰ ਸਮਝ ਲੱਗਦਾ ਤੁਹਾਡੀਆਂ ਰਿਪੋਰਟਾਂ ਦੇਖ ਕੇ ਤਾਂ ਅਸੀਂ ਦਵਾਈ ਸ਼ੁਰੂ ਕਰਦੇ ਹਾਂ।
ਹੂੰ
ਹੁਣ ਕਿਸੇ ਇਨਸਾਨ ਦੀਆਂ, ਹੁਣ ਜੇ ਫਰਜ਼ ਕਰ ਲਓ ਜੀ ਕਿਸੇ ਇਨਸਾਨ ਨੂੰ ਪੰਜ ਸਾਲ ਤੋਂ ਦਾਰੂ ਪੀ ਰਿਹਾ ਤੇ ਰਿਪੋਰਟਸ ਆ ਰਹੀਆਂ ਨੇ ਬਿਲੀਰੂਬਿਨ ਉਹਦਾ ਦੋ ਪੁਆਇੰਟ ਵੀ ਟੱਪੇ ਫਿਰਦਾ, ਜਿਹੜਾ ਪੁਆਇੰਟ ਟੂ ਹੁੰਦਾ ਵਾ ਉਹ ਵੀ ਕ੍ਰਾਸ ਕੀਤਾ ਹੋਇਆ, ਜ਼ੀਰੋ ਟੂ ਪੁਆਇੰਟ ਜ਼ੀਰੋ ਜ਼ੀਰੋ ਉਹਨੇ ਕ੍ਰਾਸ ਕੀਤਾ ਹੋਇਆ। ਹੁਣ ਉਸ ਕੰਡੀਸ਼ਨ ਦੇ ਵਿੱਚ ਜਿਹੜੇ ਆਪਣੇ ਨੁਕਤੇ ਨੇ, ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਿਓ, ਮੈਂ ਉਹਨਾਂ ਨੂੰ ਨਿੰਦ ਨਹੀਂ ਰਿਹਾ, ਪਰ ਮੈਂ ਬੇਨਤੀ ਇਹ ਕਰਦਾ ਵੀ ਉਹਨਾਂ ਨੇ ਇੱਕ ਸਟੈਪ ਬਾਏ ਸਟੈਪ ਕੰਮ ਕਰਨਾ। ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ ਕੀ ਆ, ਉਹਨੂੰ ਅਸੀਂ ਤਿਆਰ ਹੀ ਇਸ ਲੋਟ ਕੀਤਾ ਹੋਇਆ ਵੀ ਇੱਕ ਹਿਸਾਬ ਦਾ ਬੂਸਟਰ ਕਹਿ ਲਓ, ਇੱਕ ਹਿਸਾਬ ਦਾ ਉਹ ਰਿਕਵਰੀ ਏਜੰਟ ਕਹਿ ਲਓ, ਜਾਂ ਇੱਕ ਹਿਸਾਬ ਦਾ ਇੱਕ ਇਸ ਤਰ੍ਹਾਂ ਦਾ ਫਾਰਮੂਲੇਸ਼ਨ ਆ ਫਰੂਕੀ ਜੀ, ਵੀ ਜਿੰਨਾ ਲੋਕਾਂ ਨੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿੰਨਾ ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਇੱਕ ਬੋਤਲ ਆਪ ਪੀਤੀ, ਪੰਜ ਬੋਤਲਾਂ ਅੱਗੇ ਵੰਡੀਆਂ।
ਬੂਸਟ ਹੋ ਜਾਂਦਾ। ਹੂੰ
ਤਾਂ ਇਹਦੇ ਪਿੱਛੇ ਕਾਰਨ ਇਹ ਹੈ ਜੇ ਉਹਨਾਂ ਦਾ ਕੋਈ ਫਾਇਦਾ ਹੋਇਆ।
ਜੀ ਜੀ। ਅੱਛਾ ਯੋਧਾ ਜੀ, ਫਿਰ ਜਿਹੜਾ ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਅਸੀਂ ਕਿਵੇਂ ਲੈ ਕਿਵੇਂ ਸਕਦੇ? ਅਗਰ ਤੁਹਾਡੇ ਕੋਲੋਂ ਕਿਸੇ ਨੇ ਮੰਗਵਾਉਣਾ ਹੋਵੇ, ਨੁਸਖਾ ਫਾਰਮੂਲਾ ਵੀ ਅਸੀਂ ਤੁਹਾਡੇ ਕੋਲੋਂ ਲਵਾਂਗੇ, ਪਰ ਸਾਨੂੰ ਪਹਿਲਾਂ ਇਹ ਦੱਸ ਦਿਓ ਵੀ ਤੁਹਾਡੇ ਕੋਲੋਂ ਕਿਵੇਂ ਲੈ ਸਕਦੇ ਹਾਂ।
ਸਭ ਤੋਂ ਸੌਖਾ ਤਰੀਕਾ ਇਹੀ ਹੈ ਜੀ, ਤੁਸੀਂ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ WhatsApp ਦੇ ਉੱਤੇ ਆਪਦੀਆਂ ਰਿਪੋਰਟਸ ਭੇਜੋ।
ਹੂੰ ਹੂੰ
ਤੁਹਾਨੂੰ ਲੋੜ ਵੀ ਹੈ, ਆਪਾਂ ਪਹਿਲਾਂ ਇਹ ਤਾਂ ਐਨਾਲਾਈਜ਼ ਕਰੀਏ, ਜੇਕਰ ਲੋੜ ਹੋਏਗੀ ਤਾਂ ਅਸੀਂ ਤੁਹਾਨੂੰ ਗਾਈਡ ਕਰਾਂਗੇ, ਜੇ ਨਹੀਂ ਲੋੜ ਹੋਏਗੀ ਤਾਂ ਤੁਹਾਨੂੰ ਕੋਈ ਘਰੇਲੂ ਨੁਕਤਾ ਦੱਸ ਦਾਂਗੇ ਜਿਹਦੇ ਵਿੱਚ ਤੁਸੀਂ ਤੁਹਾਡੀ ਮਦਦ ਹੋ ਸਕਦੀ ਹੈ।
ਠੀਕ ਹੈ। ਹੂੰ
ਦੂਸਰਾ ਜਿਹੜਾ ਤਰੀਕਾ ਉਹ ਇਹ ਹੈਗਾ ਵੀ ਜਿਵੇਂ ਅਸੀਂ ਸੋਮਵਾਰ, ਵੀਰਵਾਰ, ਮੰਗਲਵਾਰ ਤੇ ਸ਼ਨੀਵਾਰ ਲੁਧਿਆਣੇ ਅਸੀਂ ਅਵੇਲੇਬਲ ਹੁੰਦੇ ਹਾਂ। ਸੋ ਤੁਸੀਂ ਲੁਧਿਆਣੇ ਆ ਕੇ ਮਿਲ ਸਕਦੇ ਹੋ, ਲੁਧਿਆਣੇ ਆਪਾਂ ਆਪਸ ਦੇ ਵਿੱਚ ਬੈਠ ਸਕਦੇ ਹਾਂ। ਅੱਜ ਵੀ ਤੁਸੀਂ ਦੇਖ ਰਹੇ ਹੋਵੋਗੇ ਵੀ ਆਪਣਾ ਬਾਹਰ ਮਤਲਬ ਜਿੰਨਾ ਟਾਈਮ ਹੈਗਾ ਉਹ ਟਾਈਮ ਹਰ ਬੰਦਾ ਬਿਲਕੁਲ ਟਾਈਮ ਦੇ ਉੱਤੇ ਘੜੀ ਦੇ ਉੱਤੇ ਨਿਗਾਹ ਰੱਖੀ ਬੈਠਾ ਵੀ ਕਿੰਨਾ ਕੁ ਟਾਈਮ ਹੋਰ ਲੱਗੂ, ਕਿੰਨਾ ਕੁ ਟਾਈਮ ਹੋਰ ਲੱਗੂ।
ਜੀ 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 ਬਿਲਕੁਲ। ਹੂੰ
ਸੋ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ ਔਰ ਜਿੰਨੀਆਂ ਇੰਟਰਨੈਸ਼ਨਲ ਅਪੁਆਇੰਟਮੈਂਟਸ ਨੇ ਉਹ ਇੱਕੋ ਨੰਬਰ ਦੇ ਉੱਤੇ ਬੁੱਕ ਕਰਦੇ ਹਾਂ ਅਸੀਂ, ਬਾਈ ਹਜ਼ਾਰ ਵਾਲੇ ਦੇ ਉੱਤੇ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਵਾਲੇ ਨੰਬਰ ਦੇ ਉੱਤੇ ਅਪੁਆਇੰਟਮੈਂਟਸ ਬੁੱਕ ਕਰਦੇ ਹਾਂ।
ਠੀਕ ਹੈ।
ਫੀਸ ਜਿਹੜੀ ਅਸੀਂ ਅਪੁਆਇੰਟਮੈਂਟ ਦੀ ਲੈਂਦੇ ਹਾਂ ਉਹਦਾ ਕਾਰਨ ਆ, ਉਹਦਾ ਕਾਰਨ ਇਹ ਆ ਅਸੀਂ ਆਪਦੀ ਨੀਅਤ ਸਾਫ਼ ਰੱਖਣੀ ਆ, ਅਸੀਂ ਆਪਦੀ ਸੋਚ ਬਿਲਕੁਲ ਸਾਫ਼ ਰੱਖਣੀ ਆ।
ਜੀ ਜੀ। ਠੀਕ ਹੈ। ਜੀ
ਜਿੰਨਾ ਲੋਕਾਂ ਨਾਲ ਅੱਜ ਤੱਕ ਅਸੀਂ ਗੱਲ ਕੀਤੀ ਹੈ, ਕਦੇ ਮਤਲਬ ਦੇ ਮਨ ਦੇ ਵਿੱਚ ਇਹ ਵਿਚਾਰ ਨਹੀਂ ਰੱਖਿਆ ਯਾਰ ਵੀਹ ਮਿੰਟ ਹੋ ਗਏ ਫੋਨ ਕੱਟੀਏ, ਅੱਧਾ ਘੰਟਾ ਹੋ ਗਿਆ ਫੋਨ ਕੱਟੀਏ, ਇੱਕ ਘੰਟਾ ਹੋ ਗਿਆ ਫੋਨ ਕੱਟੀਏ। ਬੜੀ ਵਾਰੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਵੀ ਅੰਮ੍ਰਿਤਸਰੋਂ ਚੱਲੇ ਆ, ਗੱਡੀ ਦੇ ਵਿੱਚ ਬੈਠੇ ਤੇ ਲੁਧਿਆਣੇ ਆ ਗਏ, ਦੋ ਢਾਈ ਘੰਟਾ ਲੱਗਦੇ ਜੀ, ਤੇ ਉਹ ਇੱਕੋ ਬੰਦੇ ਨਾਲ ਗੱਲ ਚੱਲ ਰਹੀ ਹੈ, ਉਹ ਇੱਕੋ ਬੰਦੇ ਦੀ ਮਦਦ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ।
ਜੀ। ਅੱਛਾ।
ਤੇ ਜਦੋਂ ਇੰਨਾ ਵਕਤ ਦਿੰਨੇ ਆ ਤਾਂ ਜਿਹੜੇ ਬਾਕੀ ਅਪੁਆਇੰਟਮੈਂਟਸ ਨੇ ਉਹ ਬੰਦੇ ਸਫਰ ਕਰ ਜਾਂਦੇ ਆ।
ਹੂੰ
ਤਾਂ ਉਹਦੇ ਆਧਾਰ 'ਤੇ ਅਸੀਂ ਅਪੁਆਇੰਟਮੈਂਟ ਫੀਸ ਰੱਖੀ ਹੈ ਤਾਂ ਕਿ ਜਿਨ੍ਹਾਂ ਲੋਕਾਂ ਨੇ ਫੀਸ ਭਰੀ ਹੈ, ਜਿਨ੍ਹਾਂ ਲੋਕਾਂ ਨੂੰ ਸਿੰਸੀਅਰਲੀ ਸਾਡੀ ਐਡਵਾਈਸ ਦੀ ਲੋੜ ਹੈ ਜਾਂ ਸਾਨੂੰ ਇਸ ਲਾਇਕ ਸਮਝਦੇ ਆ, ਤਾਂ ਉਹੀ ਲੋਕ ਸਾਡੇ ਤੱਕ ਆਉਂਦੇ ਨੇ, ਉਹੀ ਲੋਕ ਸਾਨੂੰ ਅਪਰੋਚ ਕਰਦੇ ਆ।
ਹੂੰ ਜੀ ਜੀ
ਔਰ ਉਹਨਾਂ ਲੋਕਾਂ ਵਾਸਤੇ ਇੱਕ ਗੱਲ ਸਾਡੀ ਉਹੀ ਮੁੱਕਦੀ ਹੈ ਜੀ ਵੀ ਅਸੀਂ ਆਪਦੀ ਨੀਅਤ ਇੰਨੀ ਕੁ ਸਾਫ਼ ਰੱਖਣੀ ਆ, ਇੰਨੀ ਕੁ ਸਪਸ਼ਟ ਰੱਖਣੀ ਆ ਵੀ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਆਪਾਂ ਉਹੀ ਉਹਨੂੰ ਦਈਏ।
ਜੀ। ਅੱਛਾ, ਤੇ ਫਿਰ ਫਿਊਚਰ ਪਲੈਨਿੰਗ ਕੀ ਹੈ ਤੁਹਾਡੀ? ਹੁਣ ਤੁਸੀਂ ਕਹਿ ਰਹੇ ਵੀ ਤੁਸੀਂ ਸਾਰੀ ਜ਼ਿੰਦਗੀ ਭਰ, ਮਤਲਬ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਲਈਏ, ਤੁਸੀਂ ਕਹਿ ਰਹੇ ਵੀ ਮੇਰੇ ਧੌਲੇ ਆ ਜਾਣਗੇ ਪਰ ਮੈਂ ਤੁਹਾਨੂੰ ਇਸੇ ਕੰਮ 'ਚ ਮਿਲੂੰਗਾ, ਤੇ ਪਲੈਨਿੰਗ ਕੀ ਹੈ ਫਿਰ ਤੁਹਾਡੀ ਆਉਣ ਵਾਲੇ ਸਮੇਂ 'ਚ?
ਫਰੂਕੀ ਜੀ, ਇੱਕ ਵਿਜ਼ਨ ਤਾਂ ਇਸ ਲੋੜ ਦੇਖਦੇ ਹਾਂ ਵੀ ਜਿਸ ਦਿਨ ਇਸ ਤਰ੍ਹਾਂ ਦੇ ਤਦਾਦ 'ਤੇ ਹੋ ਜਾਵੇ, ਵੈਸੇ ਤਾਂ ਕਾਫੀ ਹੱਦ ਤੱਕ ਅਸੀਂ ਉਹਨੂੰ ਛੂਹਣ ਲੱਗ ਗਏ ਹਾਂ ਵੀ ਸਾਡੇ ਕੋਲ ਜਿਹੜਾ ਬੰਦਾ ਲੈ ਕੇ ਜਾ ਰਿਹਾ ਉਹ ਸਿਰਫ ਦਸ ਪਰਸੈਂਟ ਆ ਸ਼ਰਬਤ।
ਹੂੰ ਹੂੰ
ਜੇ ਸੌ ਸ਼ਰਬਤ ਇੱਕ ਦਿਨ ਦੇ ਵਿੱਚ ਬੰਦਾ ਸਾਡੇ ਤੋਂ ਲੈ ਕੇ ਜਾ ਰਿਹਾ, ਉਹ 'ਚੋਂ ਦਸ ਪਰਸੈਂਟ ਬੰਦਾ ਸਾਡੇ ਤੋਂ ਲੈ ਕੇ ਜਾ ਰਿਹਾ, ਨੱਬੇ ਪਰਸੈਂਟ ਉਹ ਦਸ ਪਰਸੈਂਟ ਬੰਦਾ ਉਹਦੇ ਵਾਸਤੇ ਲੈ ਕੇ ਜਾ ਰਿਹਾ।
ਹੂੰ
ਸੋ ਜਿਹੜਾ ਬੰਦਾ ਇੱਕ ਸ਼ਰਬਤ ਲੈ ਰਿਹਾ ਉਹ ਅੱਗੇ ਪੰਜ ਲੈ ਕੇ ਜਾ ਕੇ ਅੱਗੇ ਵੰਡ ਰਿਹਾ ਵਾ।
ਠੀਕ ਹੈ। ਜੀ ਜੀ।
ਪਿੱਛੇ ਜਿਹੇ ਇੱਕ ਐਨ ਜੀ ਓ ਸੀਗੀ ਜੀ, ਉਹਨਾਂ ਨੇ ਸੋਲਾਂ ਸੌ ਸ਼ਰਬਤ ਸਾਡੇ ਤੋਂ ਬਾਏ ਹੈਂਡ ਮੌਕੇ ਦੇ ਉੱਤੇ ਚੱਕੇ ਆ, ਸਾਰੀ ਪੇਮੈਂਟ ਕਰਕੇ ਚੱਕੇ ਆ ਔਰ ਅੱਗੇ ਜਾ ਕੇ ਉਹਨਾਂ ਨੇ ਫ੍ਰੀ 'ਚ ਵੰਡਿਆ ਵਾ।
ਹੂੰ
ਸੋ ਮੈਂ ਪੈਸੇ ਦੀ ਕਮਾਈ ਹੋ ਜੂਗੀ, ਉਹ ਇੱਕ ਬਾਈ ਪ੍ਰੋਡਕਟ ਆ।
ਹੂੰ ਹੂੰ
ਮਿਸ਼ਨ ਇਹ ਆ ਵੀ ਜੋ ਅਸੀਂ ਰਿਸਪੈਕਟ ਕਮਾ ਸਕਦੇ ਹਾਂ, ਜੋ ਅਸੀਂ ਲੋਕਾਂ ਦਾ ਭਲਾ ਕਰ ਸਕਦੇ ਹਾਂ, ਉੱਥੇ ਕੁ ਤੱਕ ਅਸੀਂ ਆਪਦੀ ਨੀਅਤ, ਉੱਥੇ ਤੱਕ ਆਪਦੀ ਸੋਚ ਸਾਫ਼ ਰੱਖੀਏ।
ਠੀਕ ਹੈ। ਹੂੰ
ਅਕਾਲ ਪੁਰਖ ਦੀ ਬਰਕਤ, ਅਕਾਲ ਪੁਰਖ ਦੀ ਰਜ਼ਾ, ਪੈਸੇ ਮੈਂ ਕਹਿੰਦਾ ਜੀ ਉਹਦੀ ਖੇਡ ਆ।
ਜੀ।
ਪੈਸੇ ਆਉਣੇ ਹੋਣਗੇ, ਉਹਨੇ ਕੁਛ ਨਹੀਂ ਪਤਾ ਕਿਸੇ ਤੋਂ ਗਲਤੀ ਦਾ ਅਕਾਊਂਟ 'ਚ ਪਵਾ ਦੇਣੇ ਆ।
ਸਮਝੋ ਗੱਲ ਨੂੰ, ਨਹੀਂ ਆਉਣੇ ਹੋਣਗੇ।
ਅੱਛਾ।
ਜਿਹੜਾ ਹੁਣ ਆਪਾਂ ਇੱਕ ਉਦਾਹਰਨ ਦੇ ਕੇ ਹਟੇ ਆ, ਉਹ 'ਚ ਵੀ ਕੋਈ ਝੂਠ ਨਹੀਂ।
ਹੂੰ
ਸੋ ਪੈਸੇ, ਤਰੱਕੀ, ਇਹ ਸਭ ਕੁਝ ਅਕਾਲ ਪੁਰਖ ਦੇ ਹੱਥ। ਮੇਰੇ ਹੱਥ ਬਸ ਇੱਕੋ ਹੀ ਚੀਜ਼ ਆ ਵੀ ਮੈਂ ਆਪਦੀ ਨੀਅਤ ਸਾਫ਼ ਰੱਖਾਂ, ਆਪਦੀ ਸੋਝੀ ਸਾਫ਼ ਰੱਖਾਂ, ਔਰ ਜਿਹੜਾ ਬੰਦਾ ਸਾਡੇ ਦੇੜੀ ਤੇ ਆ ਗਿਆ, ਮੈਂ ਜਿੰਨਾ ਸਤਿਕਾਰ ਉਹਦਾ ਕਰ ਸਕਾਂ ਉਨਾ ਹੀ ਕਰਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਦਿੱਲੀ ਤੇ ਤਾਂ ਬਾਹਰ ਵੀ ਬਹੁਤ ਸਾਰੇ ਲੋਕ ਬੈਠੇ ਨੇ। ਅੱਛਾ, ਹੁਣ ਤੁਸੀਂ ਸਾਨੂੰ ਦੱਸੋ ਵੀ ਜਿਹੜੇ ਲੋਕ ਘਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵਰਗਾ ਫਾਇਦਾ ਲੈਣਾ ਚਾਹੁੰਦੇ ਨੇ, ਉਹ ਕੀ ਕਰਨ?
ਸਭ ਤੋਂ ਪਿਆਰਾ ਨੁਕਤਾ ਹੈਗਾ ਜੀ, ਉਹ ਇਹ ਹੈ ਵੀ ਤੁਸੀਂ ਪਾਣੀ ਦੀ ਮਾਤਰਾ ਕਰ ਦਿਓ ਸਾਢੇ ਤਿੰਨ ਤੋਂ ਚਾਰ ਲੀਟਰ, ਔਰ ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਦਿੱਕਤ ਹਜੇ ਨਹੀਂ ਹੈਗੀ।
ਠੀਕ ਹੈ। ਠੀਕ ਹੈ।
ਦੂਸਰਾ, ਆਲੂ ਬੁਖਾਰੇ ਤੇ ਇਮਲੀ ਵਾਲਾ ਜਿਹੜਾ ਨੁਕਤਾ ਵਾ, ਤੁਸੀਂ ਆਲੂ ਬੁਖਾਰੇ ਤੁਸੀਂ ਚਾਰ ਲੈ ਲਓ, ਉਹਦੇ 'ਚ ਦੋ ਇਮਲੀ ਦੇ ਦਾਣੇ ਰਾਤ ਨੂੰ ਭਿਉਂ ਦਿਓ ਜੀ।
ਕੀ ਨੁਕਤਾ ਹੈ? ਠੀਕ ਹੈ। ਠੀਕ ਹੈ।
ਸਵੇਰੇ ਉੱਠ ਕੇ ਉਹਦੇ ਹਿੜਕਾਂ ਕੱਢੋ, ਉਹਨੂੰ ਪੂਰਾ ਜੂਸ ਬਣਾ ਕੇ ਰਸ਼ ਕਰਕੇ, ਤੁਹਾਡੇ ਪੇਜ ਦੇ ਉੱਤੇ ਆਪਾਂ ਪਾਇਆ ਵੀ ਹੋਇਆ, ਤੇ ਉਹ ਤੁਸੀਂ ਮੈਸ਼ ਕਰਕੇ ਉਹਦਾ ਜੂਸ ਬਣਾ ਕੇ ਉਹ ਤੁਸੀਂ ਪੀਣਾ ਸ਼ੁਰੂ ਕਰੋ।
ਮੈਂ ਮੈਸ਼ ਕਰ ਲਈ, ਮੈਸ਼ ਕਰ ਲਈ ਜੀ, ਮੈਸ਼ ਕਰ ਲਈ।
ਤੇ ਅਸੀਂ ਕਹਿੰਦੇ ਜੀ ਬਹੱਤਰ ਘੰਟੇ ਦੇ ਵਿੱਚ ਵਿੱਚ ਬੰਦੇ ਨੂੰ ਅਹਿਸਾਸ ਹੋ ਜਾਂਦਾ ਵੀ ਮੈਂ ਕਿਸ ਤਰ੍ਹਾਂ ਕੁਦਰਤ ਮੇਰੀ ਮਦਦ ਕਰ ਰਹੀ ਹੈ, ਕਿਸ ਤਰ੍ਹਾਂ ਕੁਦਰਤ ਮੇਰੇ ਲਿਵਰ ਨੂੰ ਠੀਕ ਕਰ ਰਹੀ ਹੈ, ਕਿਸ ਤਰ੍ਹਾਂ ਕੁਦਰਤ ਜੇਕਰ ਮੇਰਾ ਪੇਟ ਸਾਫ਼ ਹੋਈ ਚੱਲੇ ਤਾਂ ਮੈਂ ਕਿੰਨੇ ਕੁ ਐਨਰਜੀ 'ਚ ਰਹਿ ਸਕਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ। ਤੇ ਫਿਰ ਇਹ ਜਾਂਦੇ ਜਾਂਦੇ ਦੱਸ ਦਿਓ ਵੀ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਜਿਹੜੇ ਇਸ ਵੀਡੀਓ 'ਚ ਹੁਣੇ-ਹੁਣੇ ਸਾਡੇ ਨਾਲ ਜੁੜੇ ਨੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈ?
ਟਿਊਜ਼ਡੇ ਤੇ ਸੈਟਰਡੇ ਮੈਂ ਆਪ ਇੱਥੇ ਅਵੇਲੇਬਲ ਹੁੰਦਾ ਜੀ, ਮੰਡੇ ਥਰਸਡੇ ਮੇਰੇ ਫਾਦਰ ਸਾਹਿਬ ਇੱਥੇ ਅਵੇਲੇਬਲ ਹੁੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਦੀ ਅਪਾਇੰਟਮੈਂਟ ਲੈ ਕੇ ਆਇਓ।
ਹੂੰ
ਉਹਦਾ ਕਾਰਨ ਇਹ ਆ, ਤੇ ਆਪਦੀਆਂ ਰਿਪੋਰਟਸ ਜ਼ਰੂਰ ਲੈ ਕੇ ਆਇਓ।
ਠੀਕ ਹੈ
ਆਪਦੀ ਪ੍ਰੋਬਲਮ ਪਹਿਲਾਂ ਹੀ ਤੁਸੀਂ ਡਿਸਕਸ ਕਰਕੇ ਆਇਓ ਤਾਂ ਕਿ ਸਾਨੂੰ ਐਟਲੀਸਟ ਆਈਡੀਆ ਹੋਵੇ, ਤੁਹਾਨੂੰ ਵੀ ਆਈਡੀਆ ਹੋਵੇ ਵੀ ਕਿੰਨਾ ਕੁ ਟਾਈਮ ਲੈ ਕੇ ਆਉਣਾ ਤੇ ਕਿੰਨਾ ਕੁ ਖਰਚਾ ਆਊਗਾ, ਸਾਰੀ ਚੀਜ਼ਾਂ ਬਾਰੇ ਤੁਸੀਂ ਅਵੇਅਰ ਹੋਵੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜੇਡੀ ayurveda ਦੇ ਪ੍ਰਬੰਧਕ, ਜਿਨ੍ਹਾਂ ਨੂੰ ਦੁਬਈ ਦੇ ਵਿੱਚ ਦਾ ਲੀਵਰ ਐਕਸਪਰਟ ਦੇ ਤੌਰ ਤੇ ਇੱਕ ਅਵਾਰਡ ਹੈਗਾ ਸ਼ੇਖਾਂ ਵੱਲੋਂ ਖਾਸ ਕਰਕੇ ਸਨਮਾਨ ਦਿੱਤਾ ਗਿਆ ਸੀ ਉਹਨਾਂ ਨੂੰ। ਤੇ ਅੱਜ ਉਹਨਾਂ ਨੇ ਤੁਹਾਡੇ ਨਾਲ ਨੁਸਖਾ ਸਾਂਝਾ ਕੀਤਾ ਇਮਲੀ ਵਾਲਾ, ਆਲੂ ਬੁਖਾਰੇ ਵਾਲਾ, ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਇਮਲੀ ਤੇ ਆਲੂ ਬੁਖਾਰੇ ਵਾਲੇ ਨੁਸਖੇ ਨੂੰ ਅਸੀਂ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਘੱਟ ਸਮੇਂ 'ਚ, ਯਾਨੀ ਕਿ ਬਹੱਤਰ ਕੁ ਘੰਟੇ ਦਾ ਸਮਾਂ ਇਹਨਾਂ ਨੇ ਦਿੱਤਾ ਹੈ ਕਿ ਉਹਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਫਰਕ ਹੈਗਾ ਜਿਹੜਾ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਹੈ ਜਿਹੜਾ ਉਹ ਜ਼ਰੂਰ ਕਰਨਾ। ਤੁਸੀਂ ਜੇਡੀ ayurveda ਦੀ ਟੀਮ ਨਾਲ ਵੀ ਗੱਲਬਾਤ ਕਰਕੇ ਆਪਣੀ ਮੁਸ਼ਕਿਲ, ਆਪਣੀ ਪਰੇਸ਼ਾਨੀ ਦੱਸ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।